ਇਦਾਂ ਹੀ ਨਹਾਈਦਾ ਵਾ। ਸਾਬਣ ਮਿਲਾ ਲਾ। ਇਹ ਝੱਗ ਨਹੀਂ ਹੁੰਦੀ ਰੇ। ਹੂੰ। ਨਹਾਇਆ ਕੇ ਬਸ। ਬੀਬੀ ਕਹਿੰਦੀ ਨਹਾਉਂਦਾ ਨਹੀਂ, ਨਹਾਉਂਦਾ ਨਹੀਂ। ਹੁਣ ਮੈਂ ਨਹਾ ਵੀ ਲਿਆ ਈ। ਏਦਾਂ ਧੁੱਪੇ ਬਹਿ ਜਾਣਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ ਹਾਂਜੀ, ਕਿੱਥੇ ਆ ਗਏ ਭਾਜੀ? ਠੀਕ ਹੈ ਜੀ, ਮੈਂ ਪਹੁੰਚ ਗਿਆ ਜੀ ਉੱਥੇ ਮੋੜ ਤੇ, ਆ ਜਾਓ ਫਿਰ, ਮੈਂ ਵੇਟ ਕਰਦਾ। ਆ ਜਾਓ, ਠੀਕ ਹੈ ਭਾਜੀ।
ਇਹ ਬੱਤੀ ਬੰਦ ਆ ਕਿ ਭੂਤ ਆ ਗਏ? ਹੁਣ ਬਾਹਰ ਕਹਿੰਦੀ ਜਾਵਾਂ, ਬਾਹਰ ਕਹਿੰਦੀ ਆ ਐਂਦੀ ਬੜੀ ਹੈ। ਬੀਬੀ, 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 ਭੂਤ ਆ ਗਏ, ਬੂਹਾ ਖੋਲ ਦੇ ਬੀਬੀ। ਇਹ ਬੀਬੀ ਬੜਾ ਲੱਗੇ
ਹੁਣ ਤਾਂ ਨਾ ਕੋਈ ਆਊਗਾ ਇੱਥੇ।
ਬੀਬੀ ਆਏ, ਭੂਤ ਆ ਗਏ, ਭੂਤ ਆ ਗਏ, ਭੂਤਾਂ ਬੱਤੀ ਬੰਦ ਕਰਦੀ ਹੈ।
ਹਾਏ ਹਾਏ,
ਬੂਹਾ ਖੋਲ ਦੇ, ਬੂਹਾ ਖੋਲ ਦੇ।
ਵੇ ਚੁੱਪ ਕਰ ਜਾ। ਵੇ ਆ ਇੱਥੋਂ ਖੋਲ ਕੁੰਡੀ।
ਬੂਹਾ ਕੁੜੀ ਆ ਨਹੀਂ ਕੋਈ
ਵੇ ਕੁੰਡੀ ਹੈਗੀ ਸ਼ਦਾਈਆ।
ਆ ਨੀ ਕੁੜੀ ਇੱਥੇ।
ਹਾਏ ਮੈਂ ਹੁਣ ਕਿੱਦਾਂ, ਹਾਏ ਕਿੱਦਾਂ ਕੁੰਡੀ।
ਭੂਤਾਂ ਬੰਦ ਕਰਤਾ ਵਾ।
ਵੇ ਸੋਨੂ, ਸੋਨੂ ਆ ਭੱਜ ਕੇ ਇੱਧਰ ਵੇ, ਆ ਗਰਕ ਗਿਆ ਈ
ਭੂਤਾਂ ਨੂੰ ਮਾਰ ਬੀਬੀ ਏ,
ਕੀ ਰੌਲਾ ਪਾਇਆ ਵਾ?
ਅੰਦਰ, ਆ ਮਰ ਗਿਆ ਈ ਅੰਦਰ।
ਭੂਤਾਂ ਨੂੰ ਮਾਰ ਦੇ, ਭੂਤਾਂ ਨੂੰ ਮਾਰ ਦੇ।
ਵੇ ਦਾ ਰੌਲਾ ਪਾਉਣ ਡਿਆ ਈ ਓ।
ਮਰ ਕਿੱਥੇ ਗਿਆ ਵਾ? ਜਿੰਦਾ ਵਾ।
ਹਾਏ ਤੇ ਰੌਲਾ ਕਿੰਨਾ ਪਾਉਣ ਡਿਆ, ਕੁੰਡੀ ਨਹੀਂ ਖੋਲਣੀ ਆਉਂਦੀ।
ਆ ਬਾਹਰੋਂ ਲੱਗੀ ਆ।
ਹਾਏ ਹਾਏ ਲੋੜਾ ਕਿਸੇ
ਭੂਤਾਂ ਗੁੱਡੀ ਮਾਰਦੀ ਏ।
ਉਹ ਉੱਥੇ ਆ ਭਰਾ, ਉੱਥੇ ਆ। ਆ ਤੇ ਗਿੱਲਾ ਬਣਾਇਆ ਵਾ।
ਮਾਰ ਦੇ ਨਾਸਾਂ ਦੇ ਉੱਤੇ ਇੱਕ ਅੱਧੀ ਮੁੱਕੀ, ਤੈਨੂੰ ਪਤਾ ਲੱਗਾ?
ਮੈਂ ਨਹਾਤਾ ਹੀ ਆ।
ਤੈਨੂੰ ਮੈਂ ਅੰਦਰ ਵਾੜਿਆ ਤੇ ਮੈਂ ਗਿੱਲਾ ਹੋਣ ਨੂੰ ਆਖਿਆ ਸੀਗਾ।
ਉਹ ਕੀ ਗੱਲ ਹੋ ਗਈ ਆ? ਕੀ ਗੱਲ ਹੋਈ ਆ? ਰੌਲਾ ਕਿਉਂ ਪਾਤਾ ਇੰਨਾ?
ਜੋ ਭਾਈ ਆਇਆ ਤੂੰ ਕਿਆ ਭੁੱਪ ਕਰ ਜਾ ਤੇ
ਉਹ ਤੂੰ ਲੀੜੇ ਪਏ ਆ ਸਾਰੇ ਹੀ ਆਪਣੇ।
ਨਹਾਤਾ ਵੀ ਬਿਗਨਾ
ਏਦਾਂ ਨਾ ਈਦਾ ਵਾ।
ਤੇ ਪਾਣੀ ਗਿੱਲਾ ਹੀ।
ਹੋਇਓ,
ਲੈ।
ਜਾ ਇਹਨੂੰ ਸੁੱਕੇ ਲੀੜੇ ਲਿਆ ਕੇ ਦੇ ਇਹਨੂੰ। ਸੁਮਨ ਨੂੰ ਕਹਿ ਸੁੱਕੇ ਲੀੜੇ ਦੇ ਲਿਆ ਕੇ ਇਹਨੂੰ।
ਸੁਮਨ ਆ ਲਿਆ ਇੱਥੋਂ ਲੀੜੇ ਫੜ ਕੇ ਇਹਦਾ ਕੋਈ।
ਠੰਡ ਲੱਗੇ ਦੀ ਮੈਨੂੰ।
ਚੱਲ ਕੋਈ ਨਹੀਂ, ਸੁੱਕੇ ਲੀੜੇ ਪਾਉਂਦੇ ਆ। ਸੋਨੂ, ਤੂੰ ਏਦਾਂ ਕਰ, ਮੇਰੇ ਕੋਲ ਪੈਸੇ ਲੈ ਜਾ ਮੇਰਾ ਪੁੱਤ।
ਹੂੰ।
ਮੈਂ ਉਹ ਕੱਪੜੇ ਪਾਉਣੇ, ਮੈਂ ਉਹ ਪਾਉਣੇ, ਉਹ ਪਾਉਣੇ, ਮੈਂ ਉਹ ਹੀ ਉਹ ਪਾਉਣੇ, ਉਹ ਪਾਉਣੇ।
ਕਿਹੜੇ ਕਿਹੜੇ?
ਉਹ ਤੂੰ ਏਦਾਂ ਕਰ, ਇਹਨੂੰ ਨਵੇਂ ਜੀਨ ਤੇ ਇਹਨੂੰ ਕੁਛ ਨਾ ਕੁਛ ਲਿਆ ਕੇ ਦੇ, ਉਹ ਟੀ-ਸ਼ਰਟਾਂ ਜੀ ਜਿਹੜੀਆਂ ਤੁਸੀਂ ਪਾਉਣੇ ਜਿੱਦਾਂ ਦੀਆਂ ਬ੍ਰਾਂਡਡ।
ਟੀ ਸ਼ਰਟਾਂ ਤੇ ਇਹਨੇ ਲਿਆਉਣੀਆਂ ਲਿਆਉਣੀਆਂ ਤੇ ਜੀਨਾਂ ਇਹਨੇ ਕੀ ਕਰਨੀਆਂ ਵਾ?
ਉਹ ਜੇ ਕੋਈ ਆ ਜਾਊਗਾ ਤੇ ਅਗਲੇ ਨੂੰ ਇਹ ਤੇ ਪਤਾ ਹੋਊਗਾ ਵੀ ਸੋਹਣੇ ਲੀੜੇ ਪਾਏ ਆ, ਸੋਹਣਾ ਇਹਦਾ ਆਦਰ ਮਾਣ ਕਰਨ ਡਏ ਆ।
ਪਜਾਮੇ ਪਜੂਮੇ ਲਿਆ ਦੋ ਕੋਈ ਇੱਥੋਂ।
ਦੋ ਹਜ਼ਾਰ ਬੜਾ ਵਾ।
ਪੰਜ ਲੱਗਣਾ ਵਾ।
ਪੰਜ
ਆਹੋ, ਮਹਿੰਗਾਈ ਬੜੀ ਆ।
ਉਹ ਪੈਂਟ ਲਿਆਉਣੀ ਜੀਨ ਦੀ ਤੇ ਨਾਲ ਟੀ-ਸ਼ਰਟ ਦੀ ਲਿਆ ਦੇਣੀ ਆ।
ਤੇ ਗਾੜੀ ਦੁਕਾਨਾਂ ਤੇ ਜਾਈਏ
ਆ ਲੈ
ਬੱਲੇ ਤੁਹਾਡੇ।
ਕਿਤੇ।
ਲੈ ਪੰਜ ਹੀ ਲੈ ਲਾ।
ਆਪ ਤੇ ਚਾਦਰਾਂ ਕੁੜਤੇ ਪਾ ਛੱਡੇ, ਨਾ ਪਤਾ ਕੀ ਰੇਟ ਚੀਜ਼ਾਂ ਦੇ।
ਹਾਂ, ਕੱਛਾ ਬਣਾਉਣ ਲਿਆਦਾ ਉਹਨੂੰ।
ਚੰਗਾ। ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਡਈ ਤੂੰ ਵੀ ਸਿਰ ਤੇ ਖਲੋ ਕੇ।
ਨਾਲੇ ਨਵੇਂ ਕੱਪੜੇ ਲਿਆ ਕੇ ਦੇ ਤੇ ਨਾਲੇ ਇਹ ਪੈਸੇ ਨਹੀਂ ਦੇਣੇ ਮੈਂ। ਦੋ ਹਜ਼ਾਰ ਦਾ ਕੀ ਆਉਂਦਾ ਅੱਜ ਕੱਲ? ਦੋ ਹਜ਼ਾਰ ਦਾ ਕੱਛਾ ਆ ਜਾਂਦਾ ਚੰਗਾ।
ਉਹ ਅੱਗੇ ਦੇ ਯਾਰ ਅਸੀਂ ਕੀ ਹਜ਼ਾਰ ਕੁ ਰੁਪਈਆ ਖਾਣਾ ਤੇ ਕਹਿੰਦਾ ਝੋਲੇ ਹੀ ਭਰ ਲਿਆਉਣੇ।
ਓਏ ਉਹ ਜ਼ਮਾਨੇ ਹੋਰ ਹੀ, ਉਦੋਂ ਹਜ਼ਾਰ ਦਾ ਮੁੱਲ ਹੀ ਹੋਣਾ ਨਹੀਂ।
ਚੱਲ ਜਾ ਲਿਆ ਕੇ ਦੇ। ਹਾਂ।
ਨਾਲੇ ਕੱਪੜਿਆਂ ਕੁੱਪੜਿਆਂ ਛੱਡੋ, ਮੈਂ ਤੁਹਾਨੂੰ ਦੱਸਾਂ ਮਾਤਾ, ਆ ਬਾਪੂ ਨੂੰ ਸਮਝਾ ਤੇ ਇਹਨੂੰ ਕਹਿ ਵੀ ਆ ਇਹ ਚੋਂ ਪੰਜ ਸੌ ਰੁਪਈਆ ਦੀ ਪਾ ਜੇਬ 'ਚ, ਉਹਨੂੰ ਕਿਸੇ ਬੱਸੇ ਬੁੱਸੇ ਚੜਾ ਦੋ ਜੇ ਬਚਣਾ ਜੇ ਤੇ।
ਨਹੀਂ ਨਹੀਂ, ਇਹ ਕੀ ਮਤਲਬ ਤੇਰਾ ਇਹਦੇ?
ਕੀ ਮਤਲਬ ਨਹੀਂ, ਜਿੱਦਾਂ ਦੇ ਉਹਦੇ ਹਾਲਾਤ ਆ ਨਾ, ਉਹਨੂੰ ਕੋਈ ਹੋ ਗਿਆ, ਅਸਲ 'ਚ ਸ਼ੱਕ ਤੇ ਉਹਨਾਂ ਨੂੰ ਪੈ ਗਿਆ।
ਵਾਹ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਜੀ ਸਿੰਘ ਸਾਹਿਬ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ ਵਧੀਆ।
ਚੰਗਾ ਜੀ।
ਹੂੰ
ਇੰਨੀ ਵਾਰੀ ਵੇਖ ਲਓ ਇੱਥੇ ਖਲੋਤੇ ਆ, ਕਦੀ ਧਿਆਨ ਹੀ ਨਹੀਂ ਗਿਆ ਤੇ ਮਾਲਕ ਆਪੇ ਹੀ ਕਰਨ ਕਰਾਉਣ ਵਾਲਾ ਜੇ।
ਹਾਂਜੀ ਹਾਂਜੀ।
ਅੱਜ ਧਿਆਨ ਨਾਲ ਕਿਤੇ ਪੈ ਗਿਆ ਸੀ ਤੇ ਮੈਂ ਭਾਜੀ
ਆ ਮੈਂ ਵੀ ਵੇਖਣ ਡਿਆ ਆਉਂਦਿਆਂ, ਮੈਂ ਵੇਖੀ ਇਹ ਗੱਲ।
ਹਾਂਜੀ, ਤੇ ਮੈਂ ਕਿਹਾ ਇਹਦੀ ਵੀ ਸੇਵਾ ਕਰਵਾ ਦਈਏ ਨਾਲ, ਤੇ ਗਾਂਹ ਮੌਸਮ ਜਿਹੜਾ ਵਾ ਉਹ ਚੇਂਜ ਹੋਣ ਡਿਆ ਤੇ ਲੋਕਾਂ ਦੇ ਪਾਣੀ ਪੂਣੀ ਪੀਣ ਦੇ ਕੰਮ ਆਊਗਾ।
ਠੀਕ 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 ਹੈ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਬਿਲਕੁਲ ਮਨਜੀਤ ਸਿੰਘ ਜੀ, ਤੁਹਾਡੀ ਗੱਲ ਠੀਕ ਜੇ। ਤੇ ਇੱਥੇ ਪਤਾ ਕਰੋ ਤੁਸੀਂ, ਇਹ ਕੋਈ ਨਲਕਿਆਂ ਵਾਲਾ ਹੋਵੇ, ਇਹਦਾ ਐਸਟੀਮੇਟ ਵਗੈਰਾ ਲਵੋ।
ਹਾਂਜੀ ਹਾਂਜੀ।
ਤੇ ਬਿਲਕੁਲ ਠੀਕ ਹੈ, ਇਹ ਸੁਸਾਇਟੀ ਵੱਲੋਂ ਇਹਨੂੰ ਠੀਕ ਕਰਵਾਓ। ਇੱਥੇ ਆ ਚ ਰਸਤਾ ਜਿਹਾ ਪੈਂਦਾ ਵਾ, ਸੌ ਜਾਂਦਾ ਇੱਥੇ ਲੰਘਦਾ ਹੋਊਗਾ, ਇੱਥੇ ਰੁਕਦੇ ਹੋਣਗੇ ਲੋਕ।
ਇੱਕ ਮਿੰਟ ਭੈਣ, ਇੱਕ ਮਿੰਟ, ਭੈਣ ਜੀ ਦਾ ਫੋਨ ਆਉਣਾ। ਹਾਂਜੀ ਰਾਣੀ ਭੈਣ।
ਇਹਦਾ ਪਤਾ ਕਰਾਓ, ਇੱਥੇ ਲੱਗਦਾ ਕਿ ਵੇਖੋ ਕੋਈ ਨਲਕਿਆਂ ਵਾਲਾ।
ਕੋਈ ਨਹੀਂ। ਅੱਛਾ, ਪੁੱਛ ਲੈਂਗੇ।
ਹੂੰ, ਹੂੰ। ਆ ਗੱਲ ਠੀਕ ਹੈ ਵੇ।
ਐਡੀ ਗੱਲ ਹੋ ਗਈ ਆ, ਤੁਸੀਂ ਦੱਸਿਆ ਹੀ ਨਹੀਂ ਸਾਨੂੰ। ਚਲੋ ਇੱਕ ਮਿੰਟ, ਮੇਰੇ ਕੋਲ ਖੜੇ ਭਾਜੀ ਹੁਣੀ ਆਲਰੇਡੀ, ਮੈਂ ਕਰਦਾ ਜੀ। ਹਾਂਜੀ ਹਾਂਜੀ, ਕੋਈ ਨਹੀਂ ਭੈਣ, ਪਾਓ ਤੁਸੀਂ ਮੈਨੂੰ ਵੀਡੀਓ ਤੇ ਮੈਂ ਵੇਖਣਾ ਤੇ ਕਰਾਉਣਾ ਕੋਈ ਨਾ ਕੋਈ ਮਸਲਾ। ਠੀਕ ਹੈ।
ਮਨਦੀਪ ਸਿੰਘ ਜੀ, ਆ ਯਾਰ ਜੇ ਹੋ ਗਏ ਵੇਲੇ ਤੇ ਇਹਦਾ ਕਿਸੇ ਪਾਸੇ ਲਾਓ ਇਹਨੂੰ ਗੱਲ ਨੂੰ।
ਹਾਂਜੀ ਹਾਂਜੀ ਭਾਜੀ।
ਆ ਕਰੋ ਇਹਦਾ ਕੀ ਕਰਨਾ ਵਾ ਇਹਦਾ।
ਹਾਂਜੀ ਹਾਂਜੀ ਭਾਜੀ, ਇੱਕ ਮਿੰਟ ਭਾਜੀ, ਇੱਕ ਨਾ ਭੈਣ ਜੀ ਉਹਨਾਂ ਦਾ ਫੋਨ ਆਇਆ ਸੀ ਤੇ ਆਪਣੀ ਰਿਸ਼ਤੇਦਾਰੀ ਚੋਂ ਲੱਗੇ ਤੇ ਮੁੰਡਾ ਉਹਨਾਂ ਦਾ ਮਤਲਬ ਕੋਈ ਦੋ ਕੁ ਮਹੀਨਿਆਂ ਤੋਂ ਤਿੰਨਾਂ ਤੋਂ ਮਤਲਬ ਲਾਪਤਾ ਸੀ, ਤੇ ਉਹ ਕਹਿੰਦੇ ਸਾਨੂੰ ਉਹਨਾਂ ਦਾ ਪਤਾ ਲੱਗਾ ਸੀਗਾ ਤੇ ਆਹ ਵੀਡੀਓ ਪਾਈ ਆ, ਵੇਖੋ ਉਹਨਾਂ ਦੀ।
ਹੂੰ ਕੀ ਜਾਂਦੇ? ਹੂੰ ਹੂੰ ਬੱਚਾ ਵਾ ਕੋਈ?
ਨਹੀਂ ਹੈ ਤੇ ਮੈਚੁਰ ਬਿਜ਼ਨਸਮੈਨ ਸੀ ਵੀਰ, ਚੰਗਾ ਭਲਾ ਕੰਮ ਕਰ ਸੀ ਤੇ ਕੋਈ ਖਾਰ ਖੂਰ ਖਾਂਦੇ ਸੀ।
ਆਹੋ ਯਾਰ, ਇਹ ਤੇ ਚੰਗਾ ਭਲਾ ਨੌਜਵਾਨ ਹੈ, ਇਹ ਵਿਆਹਿਆ ਵਰਿਆ ਲੱਗਦਾ। ਇਹ ਵਿਆਹ ਵਰਿਆ ਛੱਡ ਕੇ ਤੇ ਨਿੱਕੇ ਨਿੱਕੇ ਬੱਚੇ ਲੱਗਦੇ ਆ, ਸਾਡੇ ਵਾਂਗੂ ਹੀ ਆ।
ਹਾਂ ਹਾਂਜੀ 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 ਤੇ ਇਹ ਆਂਦੇ ਵੀ ਮਤਲਬ ਦੋ ਤਿੰਨ ਮਹੀਨਿਆਂ ਤੋਂ ਪਤਾ ਨਹੀਂ ਲੱਗਦਾ, ਤੇ ਇੱਥੇ ਹੁਣ ਇਹਨਾਂ ਨੂੰ ਕਿਤੇ ਪਤਾ ਲੱਗਾ ਵੀ ਲਾਗੇ ਆਪਣੇ ਕਿਤੇ ਨੇ ਡੇਰੇ ਦੇ, ਤੇ ਉਹਨਾਂ ਲੋਕੇਸ਼ਨ ਵੀ ਸੈਂਡ ਕਰਤੀ ਹੈ ਤੇ ਆਪਾਂ।
ਅੱਛਾ, ਕੀ ਆ? ਹੂੰ ਹੂੰ ਚਲੋ ਕੋਈ ਗੱਲ ਨਹੀਂ, ਇਹਨੂੰ ਤੇ ਅਜੇ ਜਿਹੜਾ ਵਾ ਕਿ ਮਹੀਨਾ ਡੇਢ ਪਿਆ ਵਾ ਜੇ ਗਰਮੀ ਉਹਨੂੰ ਚੰਗੀ ਤਰ੍ਹਾਂ ਇਹ ਕਰ ਲਿਓ ਤੁਸੀਂ। ਆਕਾਸ਼ ਜੀ, ਇਹਨੂੰ ਨੋਟ ਕਰ ਲਿਓ, ਠੀਕ ਆ?
ਹਾਂਜੀ ਹਾਂਜੀ।
ਇਹਦੀ ਤੁਸੀਂ ਸੇਵਾ ਸੁਵਾ ਨੋਟ ਕਰ ਲਓ, ਸਾਰਾ ਕੁਝ ਜੋ ਵੀ ਕਰਨਾ। ਪਰ ਇਹ ਆ ਕਿ ਇਹ ਤੇ ਕਿਸੇ ਦੀ ਜ਼ਿੰਦਗੀ ਮੌਤ ਦਾ ਸਵਾਲ ਆ।
ਹਾਂਜੀ
ਆਹ ਤੇ ਬੜਾ ਅਜੀਬ ਜਿਹਾ ਲੱਗਣ ਡਿਆ ਵਾ ਮੈਨੂੰ। ਇਹ ਵੀ ਲੱਗਣ ਡਿਆ ਵੀ ਇਹ ਬੰਦਾ ਜਿਹੜਾ ਵੀਡੀਓ ਦੇ ਉੱਤੇ ਹੈ ਨਾ, ਇਹ ਕੋਈ ਜਿਵੇਂ ਦਿਮਾਗੀ ਪਰੇਸ਼ਾਨੀ ਜਾਂ ਕੋਈ ਮੈਂਟਲੀ ਅਪਸੈਟ ਜਾਂ ਨਹੀਂ ਕੇਸ ਹੁੰਦਾ, ਉਹੋ ਜਿਹਾ ਵਾ।
ਹਾਂਜੀ ਹਾਂਜੀ ਹੋਣਾ ਹੀ ਹੈ ਭਾਜੀ, ਨਹੀਂ ਤਾਂ ਤੁਹਾਨੂੰ ਪਤਾ ਇੰਨਾ ਚਿਰ ਬਾਹਰ ਘਰੋਂ ਕੌਣ ਰਹਿ ਸਕਦਾ, ਕੋਈ ਨਾ ਕੋਈ ਕੀ ਪਤਾ ਕੀ।
ਆ ਤੇ ਕੀ ਪਤਾ ਇਹ ਵਿਚਾਰੇ ਦੇ ਘਰ ਤੇ ਕੀ ਬੀਤਦੀ ਹੋਊਗੀ। ਤੇ ਪਹਿਲੋਂ ਆਪਾਂ ਇਦਾਂ ਕਰੀਏ, ਪਹਿਲੋਂ ਇਹ ਕੇਸ ਹੱਲ ਕਰ ਲਈਏ ਤੇ ਕੋਈ ਨਹੀਂ, ਅਸੀਂ ਤਾਂ ਸੇਵਾ ਹੀ ਕਰਨੀ ਆ, ਤੇ ਜੇ ਮਾਲਕ ਨੇ ਇਹ ਦਿੱਤੀ ਆ ਸੇਵਾ ਤੇ ਪਹਿਲੋਂ ਆਪਾਂ ਇਹ ਨਿਭਾ ਲੈਨੇ ਆ।
ਠੀਕ ਹੈ ਫਿਰ ਲੋਕੇਸ਼ਨ ਇਹਨਾਂ ਨੇ, ਹਾਂਜੀ ਲੋਕੇ ਠੀਕ ਹੈ, ਲੋਕੇਸ਼ਨ ਆ ਗਈ, ਫਿਰ ਚੱਲੀਏ ਆਪਾਂ ਪਾਈਏ ਸਰ।
ਬਸ ਠੀਕ ਆ ਫਿਰ, ਚਲੋ ਫਿਰ ਚੜ੍ਹਦੀ ਕਲਾ ਵਾ।
ਠੀਕ ਹੈ, ਚਲੋ ਜੀ।
ਆਓ ਚੱਲ ਜਿੱਧਰ ਦੀ ਲੋਕੇਸ਼ਨ ਆ,
ਓਕੇ।
ਇੱਧਰ ਦੀ ਲੋਕੇਸ਼ਨ ਆ ਸਾਹਮਣੇ, ਇੱਧਰ ਨੂੰ ਪਾਓ ਫਿਰ।
ਹਾਂਜੀ ਹਾਂਜੀ।
ਬਾਪੂ, ਮਤਲਬ ਦੀ ਗੱਲ ਨਹੀਂ ਆ, ਤੁਸੀਂ ਅਜੇ ਵੀ ਮਤਲਬ ਨਹੀਂ ਸਮਝੇ। ਆ ਜਿਹੜਾ ਆਇਆ ਸੀਗਾ, ਉਹਨੂੰ ਸ਼ੱਕ ਹੀ ਤੇ ਆਇਆ ਵਾ, ਐਵੇਂ ਨਹੀਂ ਆਇਆ ਸਿੱਧਾ ਇੱਥੇ। ਤੇ ਵੀਡੀਓ ਉਹਨਾਂ ਨੂੰ ਪਾਈਆਂ ਕਿਸੇ ਨੇ।
ਨਹੀਂ, ਵੀਡੀਓ ਤੇ ਪਾਈਆਂ, ਉਹ ਤੇ ਪਤਾ ਲੱਗ ਗਿਆ ਵੀਡੀਓ ਪਾਈਆਂ।
ਪਾਪਾ ਵੀ ਕੁੰਡੀ ਖੋਲ, ਮੈਂ ਜਾਣਾ ਮੱਝਾਂ ਲੱਗੇ।
ਉਧਰ ਬਾਹਰ ਨਹੀਂ ਗਾ ਜਾਣਾ ਪੁੱਤ ਹੋਣਾ ਹੀ, ਉੱਥੇ ਮਹੀਂਆਂ ਲੱਗੇ ਕੀ ਆ?
ਮੈਂ ਜਾਣਾ, ਮੈਂ ਜੀ ਮੇਰਾ ਜੀ ਨਹੀਂ ਲੱਗਣ ਡਿਆ।
ਆਂਦੇ ਆਂਦੇ ਨੂੰ ਪਜਾਮੇ ਲਿਆ ਦੋ। ਇਹਨੇ ਪਜਾਮੇ ਕੀ ਕਰਨੇ ਆ? ਆਵੇ ਪਜਾਮਾ ਵੀ ਟੰਗਿਆ, ਇਹਨੂੰ ਕੱਛੇ ਲਿਆ ਦਿੰਨੇ ਲੰਮੇ ਲੰਮੇ।
ਜਾਂ ਮੈਨੂੰ ਆਇਆ ਇੰਨਾ ਕੁ ਵਾ,
ਆ ਠਾਂ ਕਰ ਇਹਨੂੰ, ਠਾਂ ਕਰ, ਹਾਂ ਠਾਂ ਨਹੀਂ ਹੁੰਦਾ।
ਇੰਨਾ ਇੰਨਾ ਕੀ ਹੁੰਦਾ ਵਾ?
ਲੈ
ਸੋਨੂੰ ਕਰ ਥਾਂ ਵੇਖੀ ਭਲਾ ਹੁੰਦਾ ਕਿ ਨਹੀਂ ਹੁੰਦਾ। ਕਿੰਨੇ ਕੁ ਪਜਾਮੇ ਚਾਹੀਦੇ ਆ ਹੋਰ ਇਹਨੂੰ?
ਮੈਨੂੰ ਨਵੇਂ ਪਜਾਮੇ ਚਾਹੀਦੇ ਆ।
ਗੱਲ ਸੁਣ, ਜੇ ਇੱਥੇ ਕੋਈ ਆਊਗਾ ਨਾ ਤੇ ਤੂੰ ਆਖੀ ਇਹ ਮੇਰਾ ਪਾਪਾ ਵਾ ਤੇ ਆ ਮੇਰੀ ਬੀਬੀ ਆ, ਤੇ ਆ- ਆਖੀ ਉਹ ਨਹੀਂ, ਏਦਾਂ ਨਹੀਂ ਕਹਿਣਾ।
ਹਾਂ, ਮੈਂ ਬੀਬੀ ਨਹੀਂ ਕਹਿਣਾ, ਮਾਰਦੀ ਮੈਨੂੰ।
ਤੂੰ ਆਖੀ ਸੇਵਾ ਮੇਰੀ ਬੜੀ ਕਰਦੇ ਆ ਇਹ, ਆਖੇ ਮੈਨੂੰ ਪੀਣ ਨੂੰ ਦੁੱਧ ਵੀ ਦਿੰਦੇ ਆ, ਰੋਟੀ ਵੀ ਦਿੰਦੇ ਆ।
ਉਹ ਮੇਰੀ ਸੁਣੋ ਗੱਲ, ਉਹ ਗੱਲਾਂ ਛੱਡੋ ਬਾਕੀ ਸਾਰੀਆਂ, ਆਹ ਫੜੋ ਤੇ ਜਿਹੜੇ ਮੈਂ ਕੰਮ ਤੁਹਾਨੂੰ ਕਿਹਾ ਉਹ ਕਰੋ।
ਹਾਂ ਹਾਂ, ਕਿੱਧਰ ਪਾਈ ਜਾਂਦਾ ਫਿਰ
ਇਹ ਮੈਂ ਸਾਂਭ ਕੇ ਰੱਖ ਲੈਣਾ,
ਤੂੰ? ਇੱਧਰ ਮੈਨੂੰ ਫੜਾ, ਸਾਂਭ ਕੇ ਰੱਖ ਲੈਣਾ ਤੂੰ। ਫੜਾ ਫੜਾ ਫੜਾ, ਕੋਈ ਨਹੀਂ, ਤੇਰੇ ਕੋ ਬਥੇਰੇ ਆ।
ਮੈਂ ਲਿਆਉਂ ਆਪਣੇ ਪਜਾਮੇ।
ਮੈਂ ਤਾਂ ਉਹਦੇ ਮੁੰਡੇ ਵਾਸਤੇ ਆਖਿਆ ਸੀ। ਉਹ ਚੱਲਿਆ ਹੀ ਬਾਹਰ ਨੂੰ, ਖਲੋ ਜਾ, ਗੱਲ ਸੁਣ, ਖਲੋ ਜਾ।
ਆ ਵੇਖ ਲਾ ਮਾਤਾ, ਉਹਦੇ ਵਾਰੀ ਕਿੱਡੀ ਛੇਤੀ ਕੱਢੇ ਈ।
ਹਾਏ ਜਵਾਨ ਧੀ ਪੁੱਤ ਕੋ ਪੈਸੇ ਖੋਹਦੇ ਚੰਗੇ ਲੱਗੀਦਾ ਵਾ?
ਕੀ ਮੈਂ ਜਵਾਨ ਧੀ ਕੋ ਪੁ- ਪੁੱਤ ਕੋ ਪੈਸੇ ਖੋਲੇ ਆ?
ਹਾਂ, ਤੁਸੀਂ ਦੇ ਦਿਓ ਉਹਨੂੰ, ਉਹ ਵੀ ਲੈ ਆਊਗਾ ਆਪਣੇ।
ਤੈਨੂੰ ਵੀ ਦਵਾਂ, ਮੇਰੀ ਜੇਬ 'ਚ ਨਾ ਕੋਈ ਰਹਿਣ ਦਿਓ। ਚਲ ਆ ਪੁੱਤ ਫਿਰ ਆ, ਇਹਨਾਂ ਨੇ ਨਹੀਂ ਰਹਿਣ ਦੇਣਾ ਇੱਥੇ ਲੱਗਦਾ ਤੈਨੂੰ। ਗੱਲ ਸੁਣ, ਗੱਲ ਸੁਣ, ਆ ਲੈ।
ਮੈਂ ਨਹੀਂ ਜਾਣਾ ਕਿਤੇ ਵੀ। ਕੀ ਗੱਲ ਕਰਨੀ ਹੈ?
ਉਹਦਾ ਗੱਲ ਦੱਸਾਂ, ਗੱਲ ਦੱਸਾਂ। ਪਤਾ ਕੀ ਗੱਲ, ਉਹ ਸੁਣ ਤਾਂ ਲੈ।
ਕੀ? ਮੈਂ ਨਹੀਂ ਜਾਣਾ ਕਿਤੇ ਵੀ।
ਆ ਲੈ, ਆ ਲੈ ਪੰਜ ਸੌ ਰੁਪਈਆ ਤੇ ਜਾ, ਤੇ ਮੈਂ ਉਹ ਉੱਥੇ ਜਾ ਕੇ ਨਾ ਬੱਸੇ ਚੜ ਜੀ।
ਹਾਂ। ਤੇ ਕਿੱਥੇ ਜਾਣਾ ਵਾ?
ਤੂੰ ਘਰ ਨੂੰ ਚੱਲ ਜਾ ਪੁੱਤ, ਚੱਲ ਜਾ।
ਆਹ ਘਰ ਮੇਰਾ ਹੀ ਆ।
ਨਹੀਂ ਪੁੱਤ, ਪਤਾ ਕੀ ਗੱਲ, ਹੁਣ ਅਸੀਂ ਬੁੱਢੇ ਹੋ ਗਏ ਆ, ਹੁਣ ਸਾਡੇ ਕੋਲ ਸੇਵਾ ਨਹੀਂ ਹੁੰਦੀ ਤੇਰੀ। ਜਾ ਮੇਰਾ ਪੁੱਤ ਜਾ, ਜਾ ਚੱਲ ਜਾ, ਮਹਾਰਾਜ ਤੈਨੂੰ ਤਰੱਕੀਆਂ ਬਖਸ਼ੇ। ਸੋਨੂ ਦੀ ਗੱਲ ਵੀ ਠੀਕ ਵਾ, ਇਹ ਨਾ ਬਿਪਤਾ ਹੋਰ ਹੀ ਪੈ ਜੇ, ਚੱਲ ਜੂਗਾ ਤੇ ਚੱਲ ਚੰਗਾ ਆ। ਦਵਾ ਦਵ ਤੁਰਿਆ ਜਾ, ਦਵਾ ਦਵ ਤੁਰਿਆ ਜਾ ਗਾ, ਛੇਤੀ ਛੇਤੀ ਤੁਰਿਆ ਜਾ।
ਇਹਨੂੰ ਆਖਣਾ ਸੀ ਨਾਲੇ ਚੀਜ਼ੀ ਚੂਜੀ ਖਾ ਲਈ ਉੱਥੋਂ।
ਮੈਂ ਦੇਤੇ ਪੰਜ ਸੌ ਰੁਪਈਆ ਦੇਤਾ ਇਹਨੂੰ,
ਨਹੀਂ, ਉਹਨੇ ਏਦਾਂ ਆਖਿਆ ਚੀਜ਼ੀ ਚੂਜੀ ਖਾ ਲਈ ਵਿੱਚੋਂ।
ਉਹਨੇ ਆਪੇ ਖਾ ਲੈਣੀ ਆ। ਉਹਨੂੰ ਚੀਜ਼ੀਆਂ ਚਾਜੀਆਂ ਦਾ ਕੀ ਪਤਾ ਕੀ ਖਾਣਾ ਕੀ ਨਹੀਂ।
ਫੇਰ ਲੱਭਣਾ
ਚੱਲ ਇਹ ਵੀ ਪੈਸੇ ਹੋਣਗੇ ਤੇ ਆਪੇ ਕੋ- ਕੋਈ ਨਾ ਕੋਈ ਜੇ ਕੋਈ ਚੀਜ਼ ਕੋਈ ਕਿਰਾਇਆ ਮੰਗੂਗਾ ਤੇ ਆਪੇ ਦੇ ਦੂ ਕੱਢ ਕੇ।
ਫੇਰ ਹੀ ਉਹਨੇ ਲੱਭ। ਹਾਏ ਚੰਗਾ ਆ, ਬਲਾ ਗਲੋਂ ਲੱਥ ਗਈ ਸਾਡੇ ਹੁਣ। ਆਹ ਤੇ ਬਹੁਤ ਕੰਮ ਔਖਾ ਹੋਣਾ ਸੀ ਸਾਡੇ ਵਾਸਤੇ, ਨਹੀਂ ਤੇ।
ਨਹੀਂ ਨਹੀਂ, ਉਤਰਾ ਮੈਂ ਵੀ ਸੋਨੂ ਦੀ ਗੱਲ ਸਮਝ ਗਿਆ ਵਾਕਿਆ, ਮੈਂ ਕਿਹਾ ਇਹ ਤੇ ਬਿਪਤਾ ਪੈ ਜਾਣੀ ਸਾਨੂੰ।
ਬੰਨਾ ਬੁੰਨਾ ਕੋਈ ਵੇਂਹਦੇ ਨਹੀਂ, ਜਿੱਦਣ ਬੱਦਲ ਹੁੰਦਾ ਮੀਂਹ ਆ ਜਾਂਦਾ ਤੇ ਪਾਣੀ ਮੇਰੀ ਪੈਲੀ 'ਚ ਵੜ ਦਿੰਦੇ ਆ। ਨਾ ਇਹਨਾਂ ਕਿਤੇ ਪਾਣੀ ਵੇਖਣਾ, ਨਾ ਇਹਨਾਂ ਕੇ ਵੇਖ ਕੇ ਜਰਦਾ ਨਹੀਂ ਕੱਖ ਤੇ। ਵੀਹ ਨੱਕੇ ਬੱਧੇ ਮੈਂ ਉਦੋਂ ਦੇ। ਇੰਨੀ ਬੇਈਮਾਨੀ ਰੱਖਦਾ ਨਾ ਢਿੱਡ ਦੇ ਵਿੱਚ ਵੀ ਇਹਦੀ ਕਣਕ ਡਿੱਗ ਪਏ ਤੇ ਕਣਕ ਵੇਖ ਕੇ ਨਹੀਂ ਜਰਦਾ ਇਹਨੂੰ, ਪਤਾ ਨਹੀਂ ਕੀ ਹੋਇਆ ਇਹਨੂੰ। ਐਡੀ ਨੀਤ ਮਾੜੀ ਐ ਇਸ ਬੰਦੇ ਦੀ, ਹੱਦ ਹੀ ਕਰਦਾ ਵਾ। ਹੁਣ ਪੰਜਾਹ ਨੱਕੇ ਬੰਨ ਕੇ ਆਇਆ ਮੈਂ ਇੱਥੋਂ। ਪਹਿਲੋਂ ਛ- ਛੱਡ ਦਿੰਦਾ ਵਾ ਬੱਦਲ ਵੇਖ ਕੇ ਵੀ ਪਾਣੀ ਇਹਨਾਂ ਦੀ ਪੈਲੀ ਜਾ ਕੇ ਵਗ ਜੇ ਤੇ ਇੱਥੇ ਆ ਕੇ ਤੇ ਪੈਂਦਾ ਰਵੇ ਤੇ ਡਿੱਗ ਪਏ ਸਾਰੀ। ਪਤਾ ਪਾਲੀ ਕਿੱਦਾਂ ਕਿੱਦਾਂ ਦੀ ਹਰੀ ਭਰੀ ਕਣਕ ਵਾ ਤੇ ਇਹਨੇ ਪਾਣੀ ਨਾਲ ਲਾ ਲਾ ਕੇ ਅੱਗੇ ਉਧਰੋਂ ਸੁੱਟਤੀ ਸੀ ਪਿਛਲੇ ਮੀਂਹ ਦਾ, ਐਰਕਾ ਇਹਨੇ ਇੱਧਰ ਸੁੱਟਣੀ ਆ। ਐਡੀ ਬੇਈਮਾਨੀ ਢਿੱਡ ਦੇ ਵਿੱਚ ਇਹਦੇ ਚ ਵਾ, ਹਰ ਵੇਲੇ ਬੇਈਮਾਨੀ, ਹਰ ਵੇਲੇ ਬੇਈਮਾਨੀ। ਤੇ ਬੇਈਮਾਨੀ ਰੱਖਦਾ ਤੇ ਭੁਗਤਦਾ ਵੀ ਆ, ਮਹਾਰਾਜ ਤੇ ਵੇਂਹਦਾ ਹੀ ਆ ਨਾ ਫਿਰ, ਉਹ ਤੋਂ ਉੱਪਰ ਵੇਂਹਦਾ ਹੀ ਆ। ਜੇ ਬ- ਮੈਂ ਨਹੀਂ ਇੱਥੇ ਵੇ ਵੇਂਹਦਾ ਤਾਂ ਉਹ ਤੇ ਵੇਂਹਦਾ ਹੀ ਆ। ਹੱਦ ਹੀ ਹੋ ਗਈ ਇਹਦੇ ਵਾਲੀ। ਇਹਨੂੰ ਕਰਨਾ ਪੈਣਾ ਮੈਨੂੰ, ਇਹ ਜਾਪਦਾ ਇਹਦੇ ਨਾਲ ਨਾ ਦੋ ਹੱਥ ਕਰਨੇ ਪੈਣੇ ਆ। ਉਹ ਮਗਰ ਆਉਣ ਡਿਆ, ਪਹਿਲੋਂ ਤਾਂ ਉਹਨੂੰ ਕਹਿਣਾ ਵਾ ਵੀ ਇਹ ਕੰਮ ਕੀਤਾ ਕਿਹਨਾਂ ਵਾ, ਦੇਖਦਾ ਉਹਦੇ ਵੱਲ ਪਹਿਲੋਂ। ਮੈਂ ਜਦੋਂ ਆ ਬੰਨੇ ਬੰਨੇ ਤੁਰਿਆ ਫਿਰਦਾ ਵਾਂ ਤੇ ਇਹ ਹੌਲੀਆਂ ਨਾਲ ਆ ਕੇ ਤੇ ਨੱਕੇ ਬੰਨ ਕੇ ਤੇ ਘਰ ਚਲ ਜਾਂਦਾ। ਕਿੱਡਾ ਪਖੰਡ ਫੜਿਆ ਇਹਨੇ।
ਬੱਸ ਕਿੱਥੋਂ ਮਿਲੂਗੀ? ਐ ਨੂੰ ਜਾਵਾਂ ਕਿ ਐ ਨੂੰ ਜਾਵਾਂ? ਮੈਂ ਇੱਥੇ ਬਹਿ ਜਾਣਾ, ਬੱਸ ਆਪੇ ਇੱਥੇ ਆ ਜਾਣੀ ਹੈ। ਪਾਪੇ ਨੇ ਕਿਹਾ ਬੱਸ ਆ ਹੀ ਜਾਣੀ ਆ, ਪਾਪੇ ਨੇ ਬੱਸ ਵਾਲੇ ਨੂੰ ਕਿਹਾ ਹੋਣਾ ਵਾ। ਐਵੇਂ ਨਹਾ ਲਿਆ ਗਿੱਲੇ ਪਾਣੀ ਨਾਲ, ਠੰਡ ਹੀ ਲੱਗੀ ਜਾਂਦੀ ਹੈ। ਅੱਜ ਮੈਂ ਚੀਜ਼ੀ ਖਾਊਂਗਾ ਪੈਸਿਆਂ ਦੀ। ਇਹ ਕਿੰਨੇ ਪੈਸੇ ਹੋਣਗੇ? ਅਰੇ ਬਾਪੂ ਹੱਸੀ ਜਾਂਦਾ ਵਿੱਚ, ਇਹਦੇ ਸਿਰ ਤੇ ਕੋਈ ਆਵਾਜ਼ ਹੀ ਕੋਈ ਨਹੀਂ ਹੈ। ਹੱਸਦਾ ਬੜਾ ਸੋਹਣਾ ਹੀ ਹੈ, ਦੰਦ ਵੀ ਨਹੀਂ ਮੂੰਹ 'ਚ ਕੋਈ। ਰੋਟੀ ਕਿੱਦਾਂ ਖਾਂਦਾ ਹੋਊਗਾ ਇਹ?
ਹੁਣ ਮੰਮੀ ਕੁਛ ਨਹੀਂ ਚੰਗਾ ਲੱਗਣ ਡਿਆ। ਸਾਡੇ ਘਰ ਕਿੱਥੇ ਖੁਸ਼ੀਆਂ ਆਉਣੀਆਂ ਤੇ ਕਿੱਥੇ ਆ ਕੀ ਰੌਲਾ ਪਿਆ ਵਾ।
ਪੁੱਤ ਮੈਂ ਤੇ ਬਥੇਰਾ ਡਰਦੀ ਸੀ ਇਹਨਾਂ ਗੱਲਾਂ ਤੋਂ, ਪਰ ਤੇਰੇ ਪਾਪਾ ਜੀ ਵੀ ਕਿਸੇ ਦੀ ਵਾਹ ਪੇਸ਼ ਜਾਣ ਦਿੰਦੇ ਰਹੇ ਕਿ ਕੁਛ ਨਹੀਂ ਹੋਇਆ ਹੋਣਾ, ਤੇ ਹੁਣ ਉਹਨੂੰ ਭਜਾਤਾ ਹੀ ਰਹਿੰਦਾ ਖੁੰਦਾ ਤੇ ਪਤਾ ਨਹੀਂ ਹੁਣ ਕੀ ਬਣਨਾ ਈ।
ਹਮ, ਮੰਮੀ ਆਹ ਗੱਲਾਂ ਸੁਣ ਸੁਣ ਕੇ ਨਾ ਮੇਰਾ ਸਿਰ ਹੀ ਪੀੜ ਹੋਣ ਡੈ ਪੈਂਦਾ।
ਤੂੰ ਸੁਣਿਆ ਨਾ ਕਰ ਬਹੁਤੀਆਂ ਗੱਲਾਂ, ਜਦੋਂ ਏਦਾਂ ਰੌਲਾ ਰਾਲਾ ਉਹਦੇ ਨਾਲ ਪੈਂਦਾ ਹੁੰਦਾ ਨਾ ਮੁੰਡੇ ਦੇ ਨਾਲ, ਤੂੰ ਨਾ ਅੰਦਰੋਂ ਬਾਹਰ ਨਿਕਲਿਆ ਕਰ।
ਤਾਂ ਹੀ ਅੱਗੇ ਪੈਣ ਡਿਆ ਸੀ ਤੇ ਮੈਂ ਅੰਦਰੋਂ ਹੀ ਨਹੀਂ ਨਿਕਲੀ ਫਿਰ।
ਆਹੋ, ਕੀ ਹੋਣਾ ਵੀ ਮੁੜ ਕੇ ਦਵਾਈ ਲੈਣ ਚੱਲ ਜਾਓ ਨਾ ਤੇ ਡਾਕਟਰ ਕਈ ਦੀਆਂ ਕਈ ਗੱਲਾਂ ਦੱਸ ਦਿੰਦੇ ਆ, ਤੇ ਇਹ ਨਾ ਮੁੜ ਕੇ ਤੇਰੇ ਵੱਲੋਂ ਸਾਨੂੰ ਵਹਿਮਾਂ ਭਰਮਾਂ ਚ ਪਾ ਦੇਣ ਤੇ ਅਸੀਂ ਮੁੜ ਕੇ ਪਰੇਸ਼ਾਨ ਹੋ ਜਾਈਏ। ਤੇ ਕੋਈ ਗੱਲ ਨੀ ਗੀ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਵਾ? ਉਹ ਹੁਣ ਆਪੇ ਜਿਹੜੇ ਕਰਨ ਡਏ ਆ ਨਾ ਆਪੇ ਨਜਿੱਠਣਗੇ ਜਿੱਦਾਂ ਮਰਜ਼ੀ। ਬਾਕੀ ਤਾਂ ਉਹ ਭਾਜੀ ਨੂੰ ਆਖਿਆ ਵੱਡੇ ਨੂੰ, ਉਹਨੇ ਆਪੇ ਸਭ ਕੁਝ ਸਹੀ ਕਰ ਲੈਣਾ ਵਾ।
ਹਮ।
ਉਹ ਆਂਦਾ ਸੀ ਕੋਈ ਟੈਨਸ਼ਨ ਨਾ ਤੁਸੀਂ ਲਓ ਮੇਰੇ ਸਿਰ ਤੇ। ਤੇ ਬਾਕੀ ਹੁਣ ਮਹਾਰਾਜ ਜਾਣਦਾ ਵਾ, ਉਹਨੂੰ ਪਤਾ ਵਾ। ਮਹਾਰਾਜ ਮੈਂ ਤਾਂ ਨਹੀਂ ਚੰਗਾ ਹੀ ਕਰੇ ਸੱਚੇ ਪਾਤਸ਼ਾਹ। ਹੁਣ ਚੱਲ ਗਿਆ ਬੱਸੇ ਚੜ ਕੇ ਆਪਣੇ ਘਰ ਚੱਲ ਜਵੇ ਤੇ ਚੱਲ ਅੱਛਾ ਕਰਿਆ, ਉਹਨੂੰ ਸਮਝ ਲੱਗਣ ਡਿਆ ਹੀ ਪਊਗੀ ਵੀ ਐ ਨੂੰ ਜਾਣਾ ਐ ਨੂੰ ਜਾਣਾ ਵਾ।
ਕਹਿੰਦੇ ਬੱਸੇ ਚੜ ਕੇ ਚਲੋ, ਉਹਨੂੰ ਕਿਹੜਾ ਪਤਾ ਮੇਰਾ ਘਰ ਕਿੱਥੇ ਹੈ।
ਤੇ ਕਹਿਣ ਨਹੀਂ ਡਿਆ ਉਹ ਬੰਦਾ ਆਇਆ ਮੈਨੂੰ ਤੂੰ ਅੰਦਰ ਵਾੜਤਾ। ਕਿਸੇ ਕਿਸੇ ਵੇਲੇ ਉਹਨੂੰ ਏਦਾਂ ਲੱਗਦਾ ਜਿੱਦਾਂ ਸਮਝ ਲੱਗਣ ਡੈ ਪੈਂਦੀ ਆ, ਤੇ ਕਿਸੇ ਕਿਸੇ ਵੇਲੇ ਉਹ ਏਦਾਂ ਹੀ ਮਾਰਦਾ ਰਹਿੰਦਾ ਵਾ।
ਮੰਮੀ ਮੈਨੂੰ ਏਦਾਂ ਲੱਗਣ ਡਿਆ ਜਿਵੇਂ ਕੋਈ ਗਲਤੀ ਨਹੀਂ ਕਰਨ ਕਰਨ ਡੇ ਉਹਨੂੰ ਘੱਲਣ ਦੀ।
ਆਪਾਂ ਹੁਣ ਸੋਨੂ ਨੇ ਪੁੱਤ ਤੇਰੇ ਡੈਡੀ ਨੂੰ ਪਾਪਾ ਜੀ ਨੂੰ ਕਿਹਾ ਹੀ, ਤੇ ਮੈਂ ਵੀ ਕਹਿ ਤਾ ਵੀ ਚੱਲ ਸੋਨੂ ਨੇ ਗੱਲ ਚੰਗੀ ਕਹੀ ਆ, ਕੀ ਪਤਾ ਵਾ ਹੁਣ ਮੈਨੂੰ ਚੰਗੀ ਆ ਕਿ ਮਾੜੀ ਆ।
ਹਾਂ। ਹੋਰ ਬਚਦੇ ਬਚਦੇ ਹੋਰ ਇਹਨਾਂ ਕੋਈ ਪੰਗਾ ਪਾ ਲਿਓ।
ਆ ਲੱਛਣ ਵੇਖੀ ਜਾਊ ਕਿ ਆੜੀ ਅੜਬ ਬੰਦਾ ਵੀ ਨੀ, ਮੈਂ ਤਾਂ ਨਹੀਂ ਹੋਣਾ ਚਾਹੀਦਾ। ਜੇ ਕਿਸੇ ਦੀ ਮੰਨਦਾ ਹੁੰਦਾ ਨਾ ਤੇ ਉਦੋਂ ਦਾ ਹੀ ਜਦੋਂ ਠੀਕ ਹੋ ਗਿਆ ਸੀ ਨਾ ਤੇ ਅਗਲਿਆਂ ਦੀ ਪੁੱਛ ਪੜਤਾਲ ਕਰਕੇ ਦਰਖਾਸਤ ਦਿੰਦੇ, ਅਗਲਿਆਂ ਦੇ ਘਰ ਪਹੁੰਚਾਉਂਦੇ। ਕੀ ਲੈਣਾ ਸੀ ਇਹਨੇ ਆ ਕੰਮ ਕਰਾ ਕੇ
ਲੋੜ ਹੀ ਨਹੀਂ ਘਰ ਲਿਆਉਣ ਦੀ, ਉਦੋਂ ਹੀ ਕਿਤੇ ਥਾਣੇ ਦੇ ਆਂਦੇ ਰਿਪੋਰਟ ਤੇ ਉਹਨਾਂ ਲੈ ਜਾਣਾ ਸੀ।
ਲਿਆਉਣ ਦੀ? ਕੰਮ ਕਰਨ ਦੀ ਕਿਹੜੀ ਗੱਲ ਵਾ, ਨਾਲੇ ਸੋਨੂੰ ਵਿਗੜਿਆ ਸਾਡਾ ਜ਼ਿਆਦਾ ਉਹਦੇ ਆਉਣ ਕਰਕੇ।
ਤਾਂ ਹੀ ਵਿਗੜੇ ਆ ਕਿ ਓਦਾਂ ਇਹਨਾਂ ਨੇ ਕੰਮ ਲਈ ਫਿਰਨਾ ਸੀਗਾ।
ਆਹ ਵੀ ਉਹ ਕੰਮ ਕਰੀ ਜਾਂਦਾ ਵਾ, ਮੇ- ਮੈਨੂੰ ਕੀ ਆ, ਮੈਂ ਆਪਣੀ ਐਸ਼ ਕਰਦਾ ਵਾਂ ਤੇ ਪਿਓ ਤੇਰਾ ਆਪਣੀ ਐਸ਼ ਕਰਦਾ ਵਾ, ਤੇ ਉਹਨੂੰ ਕੰਮ ਡਾਹ ਡਾਹ ਕੇ ਤੇ ਉਹਦੀ ਮੱਤ ਮਾਰ ਦਿੱਤੀ ਆ।
ਹਮ, ਮੈਨੂੰ ਬੜਾ ਦੁੱਖ ਜਿਹਾ ਲੱਗਦਾ ਵਿਚਾਰੇ ਵੱਲ ਵੇਖ ਕੇ।
ਦੁੱਖ ਤੇ ਮੈਨੂੰ ਵੀ ਪੁੱਤ ਬਥੇਰਾ ਲੱਗਦਾ ਵਾ, ਪਰ ਮੈਂ ਹੁਣ ਕਰਾਂ ਕੀ, ਮੈਂ ਹੁਣ ਫਸੀ ਆ।
ਫਸੀ ਆ, ਮੈਨੂੰ ਫਸੀ ਨੂੰ ਕਰਨੇ ਪੈਣ ਡੇ ਸਾਰੇ ਕੰਮ। ਜੇ ਮੈਂ ਝਿੜਕਦੀ ਵੀ ਆ ਨਾ ਤੇ ਤਾਂ ਵੀ ਜਦੋਂ ਫਿਰ ਸਤਾਉਂਦਾ ਉਦੋਂ ਫਿਰ ਮੈਨੂੰ ਗੁੱਸਾ ਵੀ ਬੜਾ ਚੜਦਾ ਈ। ਕਿੰਨਾ ਇਹਨੇ ਬੁਲਾਰਾ ਕੀਤਾ
ਮੰਮੀ ਉਹਦੇ ਕਿਹੜੀ ਵੱਸ ਦੀ ਗੱਲ ਆ, ਸਤਾਉਂਦਾ ਤੇ ਉਹ ਤੇ ਹੈ ਹੀ ਏਦਾਂ ਦਾ ਵਾ ਤੇ।
ਹੈਗਾ, ਤੇ ਹੁਣ ਵੇਖੀ ਜਾਊ ਕੀ ਬਣਦਾ ਵਾ। ਮੈਨੂੰ ਤੇ ਆਪ ਨੀ ਰਾਤ ਨੀਂਦ ਆਉਂਦੀ ਕਿਤੇ, ਇੰਨੀ ਟੈਨਸ਼ਨ ਰਹਿੰਦੀ ਆ।
ਹੋਰ ਕੀ, ਸੁਣ ਸੁਣ ਕੇ ਉਹਦੀਆਂ ਗੱਲਾਂ ਤੇ ਹੋਰ ਤਰ੍ਹਾਂ ਮਨ ਦੁਖੀ ਦਾ।
ਕਈ ਬੁੜੀਆਂ ਹੁੰਦੀਆਂ ਵਾ, ਬੰਦੇ ਨਾਲ ਗੱਲ ਕਰਕੇ ਆਪਣਾ ਦੁੱਖ ਸੁੱਖ ਸਾਂਝਾ ਕਰਦੀਆਂ ਵਾ ਤੇ ਚੱਲ ਬੰਦੇ ਦਾ ਮਨ ਹੀ ਹੋਰ ਤੇ ਪੈ ਜਾਂਦਾ ਵਾ।
ਹੂੰ
ਆਹ ਬੰਦੇ ਨਾਲ ਅਸੀਂ ਕੀ ਗੱਲ ਕਰ ਲੈਣੀ ਆ, ਅੰਤ ਕਿਤੇ ਉਖੜੀ ਕਵਾੜੀ ਵਾਂਗੂ ਪੈਂਦਾ ਵਾ।
ਹਾਂ, ਸੁਣਦੇ ਹੀ ਕੁੱਖ ਨਹੀਂ ਇਹਦੇ ਅਗਲੇ ਦੀ ਆਪਣੀ।
ਨਾ ਮੈਂ ਇੰਨਾ ਕਹਿਤਾ, ਮੈਂ ਸੋਨੂੰ ਕੋਲੋਂ ਪੈਸੇ ਨਾ ਫੜੋ, ਉਹ ਵੀ ਲੈ ਆਓ ਲੀੜੇ ਆਪਣੇ, ਤੈਨੂੰ ਨਾ ਆਂਦਾ ਦੇ ਦਾਂ ਪੈਸੇ। ਮੈਂ ਤੇ ਫੇਰ ਚੁੱਪ ਹੀ ਕਰ ਗਈ।
ਦੱਸ ਤੇ ਦੇ ਏਦਾਂ ਦਿੰਦੇ ਕਿ ਫਿਰ ਕੀ ਹੋ ਚੱਲੇ? ਕੁਛ ਨੀ ਹਾਲ ਇਹਨਾਂ ਦਾ।
ਲੈ ਹੱਸੀ ਜਾਂਦਾ ਈ ਉਹ। ਇਹ ਹਾਸਾ ਬੰਦ ਹੀ ਨਹੀਂ ਹੁੰਦਾ। ਇਹ ਚਾਬੀ ਤੇ ਕਿ ਬੈਟਰੀ ਤੇ ਆ? ਇੱਕੋ ਹੀ ਫੋਟੋ ਲੱਗੀ ਆ। ਇਹਨਾਂ ਨੇ ਕਮੀ ਲਾਈਆਂ ਹੀ ਆ, ਇਹਦੀ ਜੰਮਦੀ ਟਿੰਡ ਹੋ ਗਈ।
ਉਹ ਕੀ ਕਰੀ ਜਾਂਦਾ ਵਾ, ਕੀ ਬੈਠਾ ਇੱਥੇ?
ਪਾਪਾ ਵੇ ਹੱਸੀ ਜਾਂਦਾ ਈ ਉਹ।
ਪੱਠੇ ਪੁੱਠੇ ਨਹੀਂ ਵੱਢੇ?
ਪਾਪਾ ਕਹਿੰਦਾ ਘਰ ਨੂੰ ਜਾ ਤੇ ਚੀਜ਼ੀ ਖਾ ਗਿਆ।
ਕਿਹੜੇ ਘਰ ਨੂੰ ਜਾਣਾ ਤੂੰ?
ਘਰ ਤੇ ਮੇਰਾ ਇਹੋ ਹੀ ਆ। ਕਹਿੰਦਾ ਬੱਸੇ ਬਹਿ ਕੇ ਚੀਜ਼ੀ ਖਾ ਗਿਆ।
ਆਹੋ,
ਪਾਪਾ ਚਲਾਈ ਹੋ ਗਿਆ ਪਾਪਾ।
ਬੱਸ ਕਿਹੜੀ ਆਉਣੀ ਇੱਥੇ? ਬੱਸ ਕਿਹੜੀ ਆਉਣੀ ਆ
ਪਤਾ ਨਹੀਂ, ਪਾਪਾ ਕਹਿੰਦਾ ਬੱਸ ਆਈ ਨਹੀਂ ਇੱਥੇ,
ਇੱਥੇ? ਕਿਹੜੀ ਬੱਸ ਆਉਣੀ ਆ?
ਸਕੂਲ ਦੀ ਬੱਸ ਆ ਜੂਗੀ,
ਤੇ ਸਕੂਲ ਦੀ ਬੱਸ ਨਾਲ ਕਿੱਥੇ ਚੱਲ ਜਾਏਗਾ?
ਸਕੂਲੇ ਚੱਲ ਜੂ, ਚੀਜ਼ੀ ਖਾਊਂਗਾ।
ਓਏ ਉਹ ਘਰ ਜਾ, ਆਪਣੇ ਘਰ।
ਪਾਪਾ ਕਹਿੰਦਾ ਘਰ ਨਾ ਵੜੀ, ਆ ਪੈਸੇ ਦਿੱਤੇ ਮੈਨੂੰ। ਆ ਹੱਸੀ ਜਾਂਦਾ ਈ ਉਹ।
ਇਹ ਅਸੀਂ ਨਹੀਂ ਜਾਂਦਾ, ਇਹ ਹੱਸ ਹੱਸਦਾ ਹੱਸਦਾ ਚੱਲ ਗਿਆ ਵਾ।
ਚਲ ਵੀ ਗਿਆ
ਆਹੋ, ਪੱਕਾ ਚੱਲ ਗਿਆ ਵਾ।
ਤੇ ਇਹਦੀ ਫੋਟੋ ਲਾਈ, ਫਿਰ ਮੇਰੀ ਫੋਟੋ ਲਾਉਣ, ਮੈਂ ਤਾਂ ਹੈਗਾ ਵਾਂ।
ਤੇਰੀ ਮੱਤ ਮਾਰੀ ਤੇਰੀ, ਮੈਂ ਨਾ ਤੇਰੀ।
ਹਾਂ, ਇਹ ਮੇਰੀ ਫੋਟੋ ਲਾਉਣ ਇੱਥੇ ਆ ਤੇ ਮੱਗ ਗਿਆ ਤੇ ਇਹਨੂੰ ਕਿਉਂ ਲਾਉਣ ਲਾਇਆ ਮੈਂ? ਇਹ ਤੇ ਪੱਕਾ ਸੀ ਜਾਂਦਾ।
ਉਹ ਤੂੰ ਅਕਲ ਨੂੰ ਹੱਥ ਮਾਰ, ਮੇਰੀ ਗੱਲ ਸੁਣ।
ਹਾਂ।
ਤੂੰ ਹੁਣ ਇਹ ਵੇਲੇ ਕਿੱਥੇ ਜਾਣਾ ਵਾ? ਤੂੰ ਘਰ ਨੂੰ ਚੱਲ।
ਪਾਪਾ ਕਹਿੰਦਾ ਚੀਜ਼ੀ ਖਾ ਗਿਆ।
ਪਾਪੇ ਦਾ ਦਿਮਾਗ ਖਰਾਬ ਹੋਇਆ ਪਾਪੇ ਦਾ।
ਆ
ਪਾਪੇ ਨੇ ਕਿ- ਕਿੱਥੇ ਜਾਣਾ ਪਾਪੇ ਨੇ ਘੱਲਣਾ ਤੈਨੂੰ ਇਸ ਵੇਲੇ?
ਪਾਪਾ ਇੱਥੇ ਮੇਰੀ ਫੋਟੋ ਲਵਾ ਦੇ ਤੇ ਮੈਂ ਵੀ ਹੱਸੀ ਜਾਵਾਂ।
ਇੱਥੇ ਨੀ ਫੋਟੋ ਲੱਗਦੀ ਹੁੰਦੀ।
ਏਦਾਂ ਹੱਸੀ ਜਾਂਦਾ ਈ ਉਹ।
ਓਏ ਹੱਸਦਾ ਹੱਸਦਾ ਚੱਲ ਗਿਆ, ਤੈਨੂੰ ਦੱਸਿਆ ਤਾਂ ਹੈ ਪਹਿਲੋਂ।
ਠੀਕ ਆ, ਮੈਂ ਨਹੀਂ ਜਾਣਾ ਫਿਰ, ਮੈਂ ਨਹੀਂ ਫੋਟੋ ਲਵਾਉਣੀ।
ਆਹੋ, ਆਹ ਫੋਟੋ ਨਹੀਂ ਲਾਉਣੀ ਆਪਾਂ, ਇਹਨੂੰ ਰਹਿਣ ਦੇ, ਦਫਾ ਕਰ ਇਹਨੂੰ।
ਹਾਂ, ਅਰੇ ਕੰਨ ਕੱਢੀ।
ਆਹੋ, ਤੇ ਨਹੀਂ ਤੈਨੂੰ ਘਰ ਦਾ ਪਤਾ ਲੱਗ ਗਿਆ ਵਾ।
ਘਰ ਤੇ ਮੇਰਾ ਇਹੋ ਹੀ ਆ।
ਆ ਤੇ ਫੇਰ ਕਿੱਥੇ ਜਾਣਾ ਤੂੰ?
ਉਹ ਪਾਪੇ ਵੀ ਸਦਾਈ ਬਣਾਉਣਾ, ਮੈਂ ਚੀਜ਼ੀ ਖਾ ਕੇ ਆ ਜਾਣਾ ਵਾ।
ਚੀਜ਼ੀ ਕਿੱਥੋਂ ਖਾਣੀ ਚੀਜ਼?
ਚੱਲੀ ਘਰ ਨੂੰ।
ਆਹੋ, ਚੱਲ ਘਰ ਨੂੰ ਚੱਲ।
ਚਲੋ,
ਤੂੰ ਅਜੇ ਇੱਥੇ ਫਿਰਨ ਡਿਆ ਵਾ?
ਕਿੱਥੇ ਹੋਰ ਕਿੱਥੇ ਜਾਣਾ ਵਾ ਇਹਨੇ?
ਬੱਸ ਨਹੀਂ ਆਈ
ਉਹ ਇਹਨੂੰ ਤਾਇਆ ਮੈਂ ਕਿਹਾ ਇਹਨੂੰ ਘਲਾ ਦਿੰਨੇ ਆ ਕਿਤੇ, ਵਿਚਾਰਾ ਪਹੁੰਚ ਜੂਗਾ ਟਿਕਾਣੇ।
ਕਿੱਥੇ ਪਹੁੰਚੂਗਾ? ਇਹਨੂੰ ਪਤਾ ਤਾਂ ਕੁਛ ਹੈ ਨੀ ਗਾ ਕਿੱਥੇ ਪਹੁੰਚੂਗਾ ਇਹ।
ਉਹ ਕੀ ਪਤਾ ਪ- ਯਾਦ ਆ ਹੀ ਜਾਵੇ ਤੁਰਦੇ ਫਿਰਦਿਆਂ ਨੂੰ ਕਿਤੇ।
ਤੁਹਾਡਾ ਦਿਮਾਗ ਖਰਾਬ ਆ ਤੁਹਾਡਾ ਪਿਓ ਪੁੱਤ ਦਾ, ਹੋਰ ਨਹੀਂ ਗੱਲ ਕੋਈ ਵੀ।
ਪਾਪਾ।
ਤੁਰੇ ਫਿਰਦੇ ਜ਼ਿਆਦਾ ਜੋ ਅੱਗੇ ਕਿੰਨਾ ਚਿਰ ਹੋ ਗਿਆ ਇੱਥੇ, ਅੱਗੇ ਨਾ ਜ਼ਿਆਦਾ ਗਈ ਇਹਨੂੰ।
ਪਾਪਾ ਤੁਸੀਂ ਕਰੋ ਗੱਲਾਂ, ਮੈਂ ਮੱਝਾਂ ਦੇ ਪਿੱਛੇ ਪਾਵਾਂ।
ਤੇ ਹੋਰ ਫਿਰ ਇਹਦਾ ਕੀ ਕਰੀਏ ਦੱਸ?
ਕੀ ਕਰੀਏ ਇਹਨੂੰ? ਇਹ ਇਦਾਂ ਨਹੀਂ ਗੱਲ ਬਣਨੀ।
ਪਾਪਾ
ਸਾਰੇ ਲਾਗੇ ਸਾਗੇ ਸਭ ਨੂੰ ਪਤਾ ਵੀ ਤੁਹਾਡੇ ਕੋਲ ਬੰਦਾ ਰਹਿੰਦਾ ਵਾ, ਪਤਾ ਨਾ।
ਉੱਥੇ ਜੇ ਕਿਸੇ ਨੇ ਹੋਰ ਕਿਸੇ ਨੇ ਫੜ ਲਿਆ ਨਾ, ਉਹਨੇ ਰੱਖ ਲੈਣਾ ਵਾ ਤਾਂ ਤੁਸੀਂ ਪੁਆੜੇ ਨੂੰ ਫੜੇ ਜਾਣਾ ਤੇ ਸਾਰੇ ਟੱਬਰ ਨੂੰ ਤੁਸੀਂ ਪੁੱਠਾ ਟੰਗਣਾ ਵਾ।
ਪਾਪਾ ਇਹਨੂੰ ਪਾਪਾ ਇਹਨੂੰ ਫੜਨ ਲੱਗੇ ਨੇ, ਇਹਦੇ ਕੋਲ ਪੱਠੇ ਪਾਇਆ ਕਰਨੇ ਆ।
ਇਹ ਤੁਹਾਨੂੰ ਮੈਂ ਦੱਸਦਾ, ਅਕਲ ਨੂੰ ਹੱਥ ਮਾਰੋ। ਜੇ ਇਹਨੂੰ ਛੱਡ ਕੇ ਆਉਣਾ ਤਾਂ ਕਿ ਟਿਕਾਣੇ ਸਿਰ ਆਪ ਜਾਓ ਛੱਡਣਾ।
ਚੱਲ
ਪਾਪਾ ਮੇਰੀ ਸੁਣਦਾ ਨਹੀਂ, ਮੈਂ ਚੱਲਿਆ ਪੱਠੇ ਪਾਉਣ।
ਉਹ ਇੱਧਰ ਆ, ਉਹ ਜਾ ਤਾਇਆ ਉਹਨੂੰ ਮਹਾਂ ਤੇ ਘਲਾਉਣ ਲੱਗੇ ਤੂੰ।
ਉਹ ਕਿੱਥੇ ਖਲੋਣਾ ਤੂੰ? ਮੱਤ ਮਾਰੀ ਤੇਰੀ, ਤੇਰੀ ਮਾਰੀ ਆ।
ਤੇ ਕੀ ਕਰੀਏ, ਚਾਰ ਪਾਈਏ ਦਾ
ਚਾਰ ਕਿਉਂ ਪਾਈਏ? ਅੱਗੇ ਛੇ ਮਹੀਨੇ ਹੋ ਗਏ ਤੁਹਾਡੇ ਕੋਲ ਇੱਥੇ ਰਮੀਜ਼ਾਂ ਨੂੰ, ਇੱਥੇ ਰਹਿੰਦੇ ਨੂੰ।
ਹੱਦ ਹੋ ਗਈ ਆ।
ਏਦਾਂ ਨਾ ਕਰੋ ਇਹਨੂੰ। ਇਹਨੂੰ ਮੇਰੀ ਗੱਲ ਸੁਣੋ, ਇਹਦਾ ਐਡਰੈਸ ਪੂਰਾ ਲਓ, ਇਹਨੂੰ ਆਪ ਜਾਓ ਛੱਡਣ। ਜੇ ਇਹ ਕਿਸਾਨ ਵਾਲੀਆਂ ਤੂੰ ਨਹੀਂ ਕਰਦੇ, ਚਾਹੇ ਚੌਂਕੀ ਜਾਓ ਤੇ ਉੱਥੇ ਲਿਖ ਕੇ ਆਓ ਵੀ ਆਹ ਲਿਖਾ ਕੇ ਆਓ ਵੀ ਆਹ ਗੱਲ ਵਾ।
ਤਾਇਆ ਤੂੰ ਜਾਣ ਕੇ ਫਸਾਉਣ ਵਾਲੀਆਂ ਗੱਲਾਂ ਕਰਦਾ ਵਾਂ। ਤੇਰਾ ਆਂਦਾ ਹੀ ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰ ਲਈਏ
ਕਿੱਦਾਂ ਕਬਾੜੀ ਮਾਰੋ ਜੇ ਤੁਸੀਂ ਆਪ ਜਾਓ ਵੀ ਸਾਡੇ ਕੋਲ ਆਹ ਬੰਦਾ ਵਾ ਵੀ ਇਹ ਇਹਦਾ ਕੋਈ ਥਾਂ ਟਿਕਾਣਾ ਨਹੀਂਗਾ, ਤੇ ਇਹਨੂੰ ਇਹਦਾ ਥਾਂ ਟਿਕਾਣਾ ਕਰਕੇ ਇਹਨੂੰ ਪਹੁੰਚਾਓ, ਆਪੇ ਉਹ ਪਹੁੰਚਾਉਣਗੇ ਚਾਹੇ ਤੁਸੀਂ ਪਹੁੰਚਾਓ। ਏਦਾਂ ਇਹਨੂੰ ਪ- ਦੇਤਾ ਪੈਸੇ ਰੁਪਈਆ ਪੰਜ ਸੌ ਤੇ ਜਾਂ ਭਾਜਾ ਘਰ ਨੂੰ, ਉੱਥੇ ਜਾ ਕੇ ਕਿਸੇ ਨੇ ਫੜ ਲੈਣਾ ਇਹਨੂੰ।
ਤੇ ਫੜ ਲੈ ਤੇ ਫੜ ਲੈ, ਫਿਰ ਅਸੀਂ ਹੁਣ ਕੀ ਕਰੀਏ, ਸਾਰੀ ਜ਼ਿੰਦਗੀ ਅਸੀਂ ਥੋੜੀ ਰੱਖਣਾ ਇਹਨੂੰ।
ਸਾਰੀ ਜ਼ਿੰਦਗੀ ਤੇ ਫਿਰ ਕਿਸੇ ਸਾਡੇ ਪਿੰਡ ਨੂੰ ਤਾਂ ਪਤਾ ਤੁਹਾਡੇ ਕੋਲ ਬੰਦਾ ਹੈ। ਤੇ ਮੁੜ ਕੇ ਕੀ ਜਵਾਬ ਦਓ?
ਇਹਦੀ ਜਾਨ ਹੀ ਬਚਾਈ ਆ ਹੋਰ ਇਹ ਤੇ ਜੇ ਨਾ ਪਾਪਾ ਲਿਆਉਂਦਾ ਉਦੋਂ ਤੇ ਇਹਨੇ ਤਾਂ ਉੱਥੇ
ਮੁੜ ਕੇ ਕੀ ਜਵਾਬ ਦਓਗੇ? ਤੇ ਨਹੀਂ ਮੇਰੀ ਗੱਲ ਸੁਣ, ਤੇਰੀ ਮੁੜ ਕੇ ਕੀ ਜਵਾਬ ਦਓਗੇ?
ਚਲੋ ਉਹ ਬਾਅਦ ਦੀਆਂ ਗੱਲਾਂ ਜਦੋਂ
ਬਾਅਦ ਦੀਆਂ ਨਹੀਂ ਗੱਲਾਂ ਹੁੰਦੀਆਂ, ਪਹਿਲਾਂ ਸੋਚ ਕੇ ਪੈਰ ਧਰਿਆ ਕਰੋ। ਏਦਾਂ ਨਹੀਂ ਪੱਟਣਾ।
ਤੇ ਆਪਣੇ ਭਰਾ ਨੂੰ ਸਮਝਾ ਫਿਰ ਜਾ ਕੇ ਜਿਹਨੇ ਲਿਆਂਦਾ ਸੀ।
ਤੁਹਾਡੀ ਮੱਤ ਮਾਰੀ ਆ। ਉਹ ਕਦੀ ਐਨ ਤੁਰ ਪੈਂਦਾ, ਕਦੀ ਐਨ ਤੁਰ ਪੈਂਦਾ, ਅਕਲ ਤੋਂ ਹੱਥ ਲਾਓ। ਇਹ ਇੱਥੋਂ ਜੋ ਤੁਰਿਆ ਉੱਥੋਂ ਉੱਥੇ ਜਾ ਕੇ ਲੋਕਾਂ ਨੇ ਕਹਿ ਦੇਣਾ ਉਹਨਾਂ ਦਾ ਬੰਦਾ ਉਹ ਜਾਂਦਾ, ਕਹਿਣਾ ਕਿ ਨਹੀਂ ਕਹਿਣਾ? ਉੱਥੇ ਫੜ ਲੈਣਾ ਤੇ ਇਹਨੇ ਪੰਜ ਸੌ ਰੁਪਈਆ ਵਿਖਾ ਦੇਣਾ, ਮੈਨੂੰ ਆ ਪੰਜ ਸੌ ਦੇ ਕੇ ਤੋਰਤਾ। ਮੁੜ ਕੇ ਤੁਹਾਡੇ ਕੋਲ ਅੱਠ ਨੌ ਮਹੀਨੇ ਤਨਖਾਹ ਵੀ ਲੈਣੀ ਉਹਨਾਂ ਨੇ, ਤੈਨੂੰ ਮੈਂ ਦੱਸਦਾ।
ਗੱਲ ਤੇ ਠੀਕ ਹੈ ਉਦਾਂ ਯਾਰ, ਗੱਲ
ਇਹ ਤੁਹਾਨੂੰ ਲੋਕਾਂ ਨੇ ਵਸਾ ਦੇਣਾ ਵਾ। ਜਿਹੜਾ ਉਹ ਥਾਂ ਥਾਂ ਪੰਗਾ ਲੈਂਦਾ ਨਾ ਪਿੰਡ ਥਾਂ ਕੇ ਜਾ ਜਾ ਕੇ ਮੈਂ ਕ- ਚੱਲਿਆ ਪੰਚਾਇਤਾਂ 'ਚ ਚੱਲਿਆ, ਮੈਂ ਫਲਾਣੇ ਥਾਂ ਚੱਲਿਆ, ਜੀ ਜੀ ਨਾ ਬੁਰਾ ਬੰਦਾ, ਤੁਹਾਨੂੰ ਲੋਕਾਂ ਠੋਕ ਦੇਣਾ। ਇਹ ਤਾਂ ਮੈਨੂੰ ਦੱਸਦਾ।
ਉਹ ਭਰਾਵਾ ਮੈਂ ਤੇ ਤੁਹਾਡੇ ਜਨਮ ਟੱਬਰ ਚ ਨਾ ਜਨਮ ਲੈ ਕੇ ਪਛਤਾਉਣ ਡਿਆ ਵਾਂ। ਉਹ ਆਪਣੇ ਭਰਾ ਨੂੰ ਸਮਝਾਇਆ, ਮੈਂ ਵੀ ਬਥੇਰਾ ਸਮਝਾਇਆ, ਉਹ ਜੇ ਕਿਸੇ ਬੰਨੇ ਲੱਗਦਾ ਠੀਕ ਆ, ਉਹਨੂੰ ਜਾ ਲੰਗਾ ਖਾਈ ਫਿਰ।
ਨਹੀਂ ਤਾਂ ਉਹਨੂੰ ਕੱਲਾ ਹੀ।
ਡਾਂਗਾ ਦੀ ਨਹੀਂ ਗੱਲ, ਇਹ ਏਦਾਂ ਏਦਾਂ ਨਹੀਂ ਕੰਮ ਚੱਲਣਾ।
ਫੋਨ ਘਰੋਂ ਆਉਣ ਡਿਆ ਲੱਗਦਾ,
ਫੋਨ ਘਰੋਂ ਨਹੀਂ ਆਉਣ ਡਿਆ। ਆ ਵੇਲਾ ਫੇਰ ਆ ਗਿਆ ਜੀ, ਇਹੋ ਗੱਲ ਦੱਸਣੀ, ਉਹ ਵੀ ਗਿਆ ਸ਼ਹਿਰ। ਤੁਹਾਡਾ ਕੰਜਰਖਾਨਾ ਨਹੀਂ ਮੁੱਕਦਾ ਤੁਹਾਡਾ ਕਿਸੇ ਵੇਲੇ।
ਕਿਹਨੂੰ ਦੱਸਣ ਗਿਆ?
ਦੱਸਣਾ ਕਿ ਉਹ ਸ਼ਹਿਰ ਗਿਆ, ਉਹਨੇ ਇਹੋ ਦੱਸਣੀ ਆ ਵੀ ਇਹ ਆ ਵੀਡੀਓ ਚੱਲਣ ਡਈ, ਹੋਰ ਕੀ ਅੱਗੇ ਵੀਹ ਵਾਰ ਤੋਂ ਉਹਨੇ ਟੈਲੀਫੋਨ ਮੈਨੂੰ ਕੀਤਾ ਵੀ
ਲੈ ਤੁਸੀਂ ਚੰਗਾ ਆਪਣਾ ਪਨ ਨਿਭਾਉਂਦੇ ਜੇ ਵੀ ਲੋਕਾਂ ਨੂੰ ਦੱਸਣ ਡੇ ਜਾ ਜਾ ਵੀ ਆ ਵੀਡੀਓ ਪਾਈ,
ਮੈਂ ਦੱਸਣ ਡੇ ਆ, ਅਸੀਂ ਦੱਸਣ ਡੇ ਆ, ਲੋਕ ਆਪ ਦਿਖਾ ਦਿਖਾ ਲੈਣ ਡੇ ਆ।
ਜਿੰਨੇ ਨਹੀਂ ਵੀ ਵੇਖਣੀ ਉਹਨੂੰ ਵੀ ਵਿਖਾ ਲੈਣ ਡੇ ਵੀਡੀਓ ਪਾਈ ਆ।
ਯਾਰ ਅਸੀਂ ਵਿਖਾ ਲੈਣ ਡੇ ਲੋਕ ਲੋ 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 ਵੀਡੀਓ ਤੇ ਥਾਂ ਨਾਲ ਚੱਲਣ ਡਈ ਆ, ਤੂੰ ਆਪਣੇ ਘਰ ਕੱਢ ਕੇ ਵੇਖ ਲੈ, ਤੈਨੂੰ ਚੱਲਦੀ
ਮੇਰੇ ਨਹੀਂ ਚੱਲਦੀ।
ਕਿਉਂ ਨਹੀਂ ਚੱਲਦੀ? ਝੂਠ ਚਲੇ ਜਾਂਦੇ ਮਾਰੀ ਪਿਓ ਪੁੱਤ ਦੋਵੇਂ।
ਚੱਲ ਜਾ ਤਾਇਆ, ਹਾਂ
ਬੰਦੇ ਨੂੰ ਰੱਖੋ ਉੱਥੇ ਬੰਦਿਆਂ ਨੂੰ ਤੇ ਮੁੜ ਕੇ ਮੁੜ ਕੇ ਉਹਦੇ ਘਰ ਛੱਡ ਕੇ ਆਓ, ਉਹਦੇ ਟੈ- ਟੈਲੀਫੋਨ ਕਰੋ ਉਹਦੀ ਘਰ ਦੀ ਨੂੰ ਤੇ ਉਹਨੂੰ ਛੱਡ ਕੇ ਆਓ ਘਰ।
ਐਵੇਂ ਸਿਰ ਖਾਦਾ ਈ। ਜਾ ਆਪਣੇ ਭਰਾ ਨੂੰ ਸਮਝਾ ਕੀ ਆਂਦਾ ਵਾ।
ਭਰਾ ਨੂੰ ਸਮਝਾ, ਭਰਾ ਇੰਨੀ ਜੋਗਾ ਹੋਵੇ ਤੇ ਸਿਰ ਖਪਾਈ ਕਰਨ ਦੀ ਕੀ ਲੋੜ ਵਾ?
ਆਹ ਤੁਸੀਂ ਦੋਵੇਂ ਇੱਕੋ ਜਿਹੇ ਸਿਰ ਹੀ ਖਾਣ ਵਾਲੇ ਜੇ।
ਇੱਕੋ ਸਾਈ ਇੱਕੋ ਸਾਈ ਸਿੱਧੇ ਖਾਣ ਵਾਲੇ, ਤੁਹਾਡੇ ਦਿਮਾਗ 'ਚ ਨੁਕਸ ਪਿਆ ਤੁਹਾਡੇ ਜਿਹੜਾ।
ਇੱਕ ਤੇ ਇਹਨਾਂ ਬੁੱਢਿਆਂ ਨੇ ਮੈਨੂੰ ਵੀ ਸ਼ਦਾਈ ਕਰ ਦੇਣਾ ਲੱਗਦਾ, ਉਹ ਤੇ ਹੋਇਆ ਹੀ ਹੋਇਆ ਵਾ। ਮੈਂ ਪੀਣ ਲੈਣ ਜਾਣਾ ਸੀ ਉਹ, ਮੈਂ ਕਿਹਾ ਚੱਲ ਅੱਜ ਘੁੱਟ ਪੀਨੇ ਆ, ਤੇ ਮੇਰੇ ਨੇ ਵਹਿਮ ਇਹੋ ਜਿਹਾ ਬਿਠਾਤਾ ਹੁਣ ਜੇ- ਜੇ ਮੈਂ ਇੱਧਰ ਨੂੰ ਗਿਆ ਤੇ ਲੋਕਾਂ ਕਹਿਣਾ ਲੈ ਉਹ ਜਾਂਦੇ ਜਿਨ੍ਹਾਂ ਨੇ ਬੰਦਾ ਰੱਖਿਆ। ਕੀ ਪਤਾ ਕਿੰਨੀ ਕੁ ਵੀਡੀਓ ਚੱਲੀ ਹੋਣੀ ਆ। ਵੇਖੀ ਤੇ ਉਹਦਾ ਮੈਂ ਵੀ ਹੈਗੀ ਆ, ਤੇ ਤਾਏ ਨੂੰ ਮੈਂ ਕਹਿ ਤਾ ਮੈਂ ਨਹੀਂ ਵੇਖੀ। ਚੱਲ ਪੀਣ ਦਾ ਤੇ ਬਾਅਦ ਚ ਵੇਖਨੇ ਆ, ਕਿਤੇ ਹਨੇਰੇ ਸਵੇਰੇ ਚੱਲ ਜਾਂਗੇ। ਹੁਣ ਘਰ ਨਾ ਘਰ ਜਾ ਕੇ ਨਾ ਪਹਿਲਾਂ ਬਾਪੂ ਨਾਲ ਕਰਾਂ ਗੱਲ ਵੀ ਉਹ ਕੀ ਕਹਿੰਦਾ, ਫਿਰ ਜੇ ਮੰਨਦਾ ਫਿਰ ਰਾਤੋਂ ਰਾਤ ਇਹਨੂੰ ਸੁੱਟ ਕੇ ਆਉਨੇ ਆ ਕਿਤੇ, ਜੇ ਨਹੀਂ ਤੇ ਫਿਰ ਆਪ ਤੇ ਇਹਨੇ ਜਾਣਾ ਨਹੀਂ। ਤੂੰ ਵੀ ਮਾੜੀਆਂ ਕਰ, ਅਸੀਂ ਤਾਂ ਅੱਗੇ ਅੱਡੇ ਆਂ। ਮੇਰੀ ਤੇ ਪੀਣੀ ਵੀ ਹਰਾਮ ਹੋ ਗਈ ਆ। ਤੂੰ ਤੇ ਭਰਾਵਾ ਸਾਥ ਦੇ ਦੇ ਮੇਰਾ, ਹੋਰ ਤੇ ਕਿਸੇ ਨੇ ਦੇਣਾ ਨਹੀਂ ਆ।
ਹਾਂ ਹਾਂ,
ਕੀ ਹੋਇਆ ਵਾ?
ਮੈਂ ਤੇ ਤੈਨੂੰ ਆਖਿਆ ਸੀ, ਪੈਸੇ ਦਿੱਤੇ ਸੀ ਵੀ ਜਾ ਚੱਲ ਜਾ, ਤੂੰ ਫੇਰ ਮੁੜ ਆਇਆ ਵਾ।
ਕਿੱਥੇ ਚੱਲ ਜਾ? ਕਿੱਥੇ ਚੱਲ ਜਾ?
ਉਹ ਤੈਨੂੰ ਤਾਂ ਮੈਂ ਕਲਾਇਆ ਜਿੱਥੇ ਜਾਣਾ ਜਾ ਚੱਲ ਜਾ।
ਬਾਬਾ ਕਹਿੰਦਾ ਤੂੰ ਘਰ ਨੂੰ ਜਾ।
ਕਿਹੜਾ ਪਾਪਾ?
ਦੂਜਾ ਬਾਬਾ। ਤੂੰ ਕਹਿੰਦਾ ਦੂਜਾ।
ਓਹੋ, ਇਹ ਪਾਪੇ ਦੇ ਸਿਆਪੇ, ਇਹ ਪਾਪੇ ਨੇ ਮੈਨੂੰ ਮਰਵਾਉਣਾ। ਇਹਨੇ ਤਾਂ ਹੀ ਤੈਨੂੰ ਵਾਪਸ ਕਰ ਦਿੱਤਾ, ਮੋੜ ਦਿੱਤਾ ਕਿਤੇ।
ਉਹ ਬਾਬਾ ਕਹਿੰਦਾ ਉਹ ਘਰ ਚੱਲ ਜਾ।
ਕਿੱਥੇ ਟੱਕਰਿਆ ਤੈਨੂੰ?
ਉਹ ਤੇ ਬੱਸ ਦੀ ਕੰਡਿਆ ਸੀ।
ਇਹਨੇ ਤੇ ਸਾਨੂੰ ਮਰਵਾਉਣਾ ਵਾ, ਤਾਈਓ ਤਾਂ ਮੈਂ ਤੈਨੂੰ ਆਖਿਆ ਵੀ ਜਾ ਚੱਲ ਜਾ ਤੂੰ।
ਮੈਂ ਮੈਂ ਤੁਹਾਨੂੰ ਕੋ ਮਾਰਨਾ ਵਾ?
ਆਹ ਤੇ ਫੇਰ ਆ ਗਿਆ ਵਾ।
ਆ ਯਾਰ ਮੈਂ ਕੀ ਕਰਾਂ, ਉਹ ਤੁਹਾਡੇ ਭਰਾ ਨੇ ਮੋੜਿਆ ਜੇ ਉੱਥੋਂ।
ਉਹਨੇ ਇਹਦੇ ਸਿਆਪੇ ਪਾਉਣੇ ਆ। ਉਹਦਾ ਇਰਾਦਾ ਵੀ ਕਿਸ ਤਰ੍ਹਾਂ ਫਸਣ ਇਹ ਹੁਣ। ਮੈਨੂੰ ਲੱਗਦਾ ਕੰਮ ਹੀ ਉਹਨਾਂ ਦਾ ਉਹ ਗੱਲ ਵੀ ਕੰਮ ਹੀ ਉਹਨਾਂ ਦਾ ਇਰਾਦਾ ਵੀ ਹੁਣ ਮੈਂ ਰਾਤ ਨੂੰ ਘਲਾਉਂਗਾ ਬੰਦੇ ਤੇ ਤਾਂ ਹੀ ਇਹਨਾਂ ਨੂੰ ਫੜਨਗੇ।
ਉਦਾਂ ਮੈਂ ਤੁਹਾਨੂੰ ਦੱਸਾਂ, ਮੈਂ ਵੀ ਚੱਲਾ ਸੀ ਕਿਤੇ ਕੰਮ, ਮੈਂ ਰਾਹ 'ਚ ਮੁੜ ਕੇ ਆਇਆ।
ਹਾਂ। ਹਾਂ,
ਗੱਲਾਂ ਉਹਦੀਆਂ ਗੌਰ ਕਰਨ ਵਾਲੀਆਂ ਜੇ। ਉਹ ਆਂਦਾ ਆਂਦਾ ਤੁਹਾਡੀ ਆ ਵੀਡੀਓ ਸਾਰੇ ਘੁੰਮ ਗਈ ਆ ਤੇ ਸਾਰੇ ਪਿੰਡ ਨੂੰ ਤੇ ਪਤਾ ਵੀ ਬੰਦਾ ਤੁਹਾਡੇ ਕੋਲ ਆਏ।
ਅੱਛਾ, ਸਾਰੇ ਘੁੰਮ ਗਈ ਜਾਂਦਾ।
ਉਹਨੂੰ ਵੀ ਪਤਾ ਵਾ, ਆਂਦਾ ਪੰਜ ਲੱਖ ਦੀ ਘਰ ਦੀ ਨੇ ਨਾਮ ਰੱਖਿਆ ਉਹਦੇ ਤੇ। ਆਂਦਾ ਹੁਣ ਜੇ ਇਹਨੂੰ ਕੋ ਹੋ ਗਿਆ ਤੇ ਤੁਹਾਡੇ ਤੇ ਗੱਲ ਆਉਣੀ ਜੇ ਸਾਰੀ।
ਅੱਛਾ,
ਉਹ ਪਰੇ ਹੋ ਕੇ ਗੱਲ ਕਰ ਲਓ, ਪੱਠੇ ਪਾਉਣੇ ਮੱਝਾਂ ਨੂੰ।
ਤੇ ਕੀ ਕਰੀਏ ਹੁਣ ਫਿਰ, ਕਿੱਦਾਂ ਕਰਨੀ ਆ?
ਕਰਨੀ ਦਾ ਤੇ ਮੈਨੂੰ ਪਤਾ ਨਹੀਂ ਆ।
ਮੈਂ ਤਾਂ ਆਖਿਆ ਚੱਲ ਚਲਿਆ ਜਾਊ, ਦਫਾ ਹੋ ਜਾਊਗਾ ਗਾਂ।
ਮੈਂ ਤਾਂ ਨਾ ਜੇ ਕਰਨਾ ਹੀ ਆ ਕੋ ਫਿਰ ਇਹਨੂੰ ਰਾਤੋਂ ਰਾਤ ਕਿਤੇ ਸੁੱਟ ਕੇ ਆਉਨੇ ਆ।
ਰਾਤੋਂ ਰਾਤ ਚਾਹੇ ਏਦਾਂ ਕਰ ਲੈਨੇ ਆ,
ਆਹੋ, ਗੱਡੀ 'ਚ ਬਿਠਾ ਕੇ ਨਾ ਰਾਤ ਇਹਨੂੰ ਕਿਤੇ ਤਾਰ ਆਈਏ ਜੇ।
ਏਦਾਂ ਕਰ ਲਾ, ਏਦਾਂ ਹੀ ਰਾਤ ਨੂੰ ਛੱਡ ਕੇ ਉਹ।
ਉਹ ਰਾਤ ਨੂੰ ਚੀਜ਼ੀ ਖਾਵਾਂਗੇ ਤੇ ਚਲੋ ਮੈਂ ਪੱਠੇ ਪਾਉਣੇ ਮੱਝਾਂ ਨੂੰ।
ਪਰ ਪੰਗਾ ਤੇ ਇੱਕ ਉਹੀ ਹੈ ਨਾ ਫਿਰ, ਲੋਕਾਂ ਨੂੰ ਪਤਾ ਤੇ ਹੈਗਾ ਨਾ ਵੀ ਇਹ ਬੰਦਾ ਇਹਨਾਂ ਕੋਲ, ਫਿਰ ਕੀ ਕਰਾਂਗੇ?
ਹਾਂ, ਫਿਰ ਗੱਲ ਤੇ ਫਿਰ ਉੱਥੇ ਆ ਜਾਣੀ ਆ। ਤੇ ਜਾਂ ਏਦਾਂ ਕਰਦੇ ਫਿਰ ਰੱਖ ਲੈਨੇ ਆ, ਵੇਖੀ ਜਾਓ ਜੋ ਹੋਊਗਾ। ਇਹਨੂੰ ਮੈਂ ਅੱਗੇ ਵੀ ਆਖਿਆ ਸੀ, ਮੈਂ ਤੈਨੂੰ ਦੱਸਾਂ ਕੋਈ ਵੀ ਆਵੇ ਤੂੰ ਆਖੀ ਇਹ ਮੇਰਾ ਪਾਪਾ ਵਾ, ਆ ਮੇਰੀ ਬੀਬੀ ਆ, ਬੜੀ ਮੇਰੀ ਸੇਵਾ ਕਰਦੇ ਆ, ਮੈਂ ਨਹੀਂ ਜਾਣਾ ਕਿਤੇ ਵੀ, ਇਹ ਮੇਰਾ ਘਰ ਵਾ।
ਤੂੰ ਕਹੀ ਇਹ ਮੇਰਾ ਭਾਪਾ ਵਾ ਤੇ ਇਹਦਾ ਹੀ ਸਾਰਾ ਸਿਆਪਾ ਵਾ, ਜੋ ਕਰਨਾ ਹੁਣ ਤੁਸੀਂ ਕਰੋ, ਮੈਨੂੰ ਨਾ ਕਹੋ ਕਿਉਂ।
ਚੰਗਾ ਲੱਗ ਗਿਆ ਪਤਾ।
ਕੀ ਬੋਲੀ ਜੰਨਾ ਤੂੰ ਓਏ ਜੋਗਰਾ?
ਲੈ, ਲੈ। ਕੀ ਇਹ ਗੱਲਾਂ ਕਰਨ ਡਿਆ ਪਿਆ ਕਿੱਦਾਂ?
ਤੂੰ ਤੇ ਗੱਲਾਂ ਹੀ ਗੋਲ ਮੋਲ ਕਰੀ ਜਾਂਦਾ ਓਏ।
ਚੱਲ ਕੁਤਰ ਲਾ ਪੱਠੇ। ਤੂੰ ਨੀ ਉਹ ਕਹਿਣਾ ਵੀ ਮੈਂ ਜਾਣਾ ਵਾ, ਤੂੰ ਆਖੀ ਮੇਰਾ ਇਹੋ ਘਰ ਵੇ ਕਿੱਡਾ ਸੋਹਣਾ ਘਰ ਵਾ, ਮੈਂ ਜਾਣਾ ਹੀ ਨਹੀਂਗਾ। ਚੰਗਾ, ਇਦਾਂ ਕਹਿਣਾ ਹੀ ਆਖੀ।
ਤੇਰਾ ਲੱਗਦਾ ਦਿਮਾਗ ਖਰਾਬ ਹੋ ਗਿਆ ਪਾਪਾ।
ਪੱਠੇ ਕੁਤਰ ਲਾ, ਕੁਤਰ ਲਾ ਫਿਰ, ਜਾ ਕੁਤਰ ਲਾ ਪੱਠੇ, ਕੁਤਰ ਲਾ।
ਆ ਆ ਉਹ ਸਪੋਰਟ ਜਿੱਥੋਂ ਦੀ ਉਹ ਵੀਡੀਓ ਸ਼ੂਟ ਹੋਈ ਆ।
ਤੁਸੀਂ ਵਾਹਵਾ ਬਰੀਕੀ ਨਾਲ ਵੇਖਿਆ।
ਨਹੀਂ ਸੱਚੀ, ਉਹ ਚ ਵੇਖਿਓ ਤੁਸੀਂ ਕਿਤੇ ਇੱਕ ਸੌ ਸੱਤ ਨੰਬਰ ਆ ਅਹ, ਹੈਗਾ ਰੁੱਖ, ਇੱਥੇ ਰੁਕੋ ਜਰਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇੱਥੋਂ ਦੀ ਇੱਥੋਂ ਦੀ ਆ ਭਾਜੀ, ਬੱਚੇ ਨੂੰ ਮਾਰੋ ਹਾਂ ਆਵਾਜ਼ ਆ ਸਾਹਮਣੇ ਆ ਫੋਨ।
ਕਿੱਥੇ ਆ? ਇੱਕ ਮਿੰਟ, ਇੱਕ ਮਿੰਟ, ਬਾਹਰ ਆ ਗਿਆ ਤੇ ਆਓ। ਕਾਕਾ, ਇੱਕ ਮਿੰਟ ਗੱਲ ਸੁਣੀ ਆ ਪੁੱਤ, ਤੂੰ ਇੱਥੇ ਲਾਗੇ ਰਹਿਣਾ ਨਾ?
ਹਾਂਜੀ।
ਇੱਕ ਨਾ ਸੋਹਣਿਆ ਸਾਨੂੰ ਆ ਵੀਡੀਓ ਆ ਆ ਵੀ ਵਿਖਾਈ ਆ ਰਗਬੀ ਆ ਕੇ। ਵੇਖਦਾ ਪਛਾਣੀ ਹੈ ਭਲਾ ਬੰਦਾ ਵੇਖਿਆ ਕਿਤੇ ਇੱਥੇ?
ਹਾਂਜੀ, ਇਹ ਤਾਂ ਇੱਥੇ ਰਹਿੰਦਾ, ਪੱਠੇ ਵੀ ਵੱਢਦਾ ਜੇ ਤੇ ਗੋਹਾ ਵੀ ਸੁੱਟਦਾ ਉਹ ਘਰੇ।
ਕਿੱਥੇ ਗਾ?
ਅੱਛਾ ਜੀ,
ਆ ਸਾਹਮਣਾ
ਹਾਂਜੀ।
ਠੀਕ,
ਤਾਂ ਹੀ ਮੈਂ ਕਹਿਣ ਡਿਆ ਹਨਾ ਵੀ ਇੱਥੋਂ ਦੀ ਕੋਈ ਆ ਵੀਡੀਓ ਕਿਤੇ। ਠੀਕ ਆ ਪੁੱਤ, ਚੱਲ ਤੂੰ ਚਲਾਓ ਚੱਲੀਏ।
ਮਿਹਰਬਾਨੀ ਜੀ।
ਐਦਾਂ ਆ ਵੀ ਚਲੋ ਚਲੋ ਆਓ। ਇੱਧਰ ਕਿਆ ਵਾ, ਉਹ ਜਿਹੜਾ ਸਾਹਮਣਾ ਆ, ਆ ਚਿੱਟਾ ਘਰ।
ਹਾਂਜੀ ਹਾਂਜੀ, ਉਹ ਸਾਹਮਣੇ।